ਮੈਂ ਕਹਿ ਸਕਦਾ ਕਿ ਜੋਤਿਸ਼ ਸਾਨੂੰ ਸਦੀਆਂ ਤੋਂ ਗੁੰਮਰਾਹ ਕਰਦਾ ਆ ਰਿਹਾ ਹੈ, ਖਾਸ ਕਰਕੇ ਸਾਡੇ ਭਾਰਤੀ ਲੋਕਾਂ ਨੂੰ, ਭੋਲੇ ਭਾਲੇ ਇਨੋਸੈਂਟ ਲੋਕਾਂ ਨੂੰ, ਕਿ ਜੋਤਿਸ਼ ਵਿੱਦਿਆ ਦੇ ਰਾਹੀਂ ਕਿਵੇਂ ਉਹਨਾਂ ਦੀ ਲੁੱਟ ਕਰਦਾ।
ਵੱਡੇ ਵਡੇਰੇ ਵੀ ਗੱਲ ਕਰਦੇ ਸੀ ਕਿ ਸਾਡਾ ਧੁਰੋਂ ਲਿਖ ਕੇ ਆਇਆ ਜੋ ਵੀ ਨਸੀਬ ਹੈਗਾ, ਉੱਪਰੋਂ ਲਿਖਿਆ ਆ ਤੇ ਸਾਡੇ ਮੱਥੇ ਉੱਤੇ ਸਾਰਾ ਕੁਝ ਲਿਖਿਆ ਹੋਇਆ। ਇਹ ਕੀ ਲਿਖਿਆ ਮੱਥੇ ਉੱਤੇ ਜਿਹੜੇ ਜੋਤਿਸ਼ ਪੜ੍ਹ ਲੈਂਦੇ ਆ?
ਹੱਥ ਦੀਆਂ ਲਕੀਰਾਂ ਜਦੋਂ ਦੇਖਦੇ ਆ ਤਾਂ ਉਹ ਸਭ ਤੋਂ ਪਹਿਲਾਂ ਇਹ ਦੇਖਦੇ ਆ ਕਿ ਤੁਹਾਡੀ ਜੇਬ 'ਚ ਪੈਸੇ ਕਿੰਨੇ ਆ। ਕਿ ਦਸ ਹੱਥਾਂ ਦੀਆਂ ਫੋਟੋ ਸਟੇਟ ਕਾਪੀਆਂ ਜੋਤਸ਼ੀਆਂ ਦੇ ਅੱਗੇ ਰੱਖ ਦਿੰਦੇ ਆ, ਉਹਦੇ 'ਚ ਸਿਰਫ ਇੰਨਾ ਹੀ ਦੱਸਦੇ ਨੇ ਕਿ ਇਹ ਔਰਤਾਂ ਦੇ ਹੱਥ ਕਿਹੜੇ, ਮਰਦਾਂ ਦੇ ਹੱਥ ਕਿਹੜੇ ਆ।
ਇਹ ਹੈ ਕੀ ਚੀਜ਼? ਜੋਤਿਸ਼ ਵਿੱਦਿਆ ਅਸਲ ਦੇ ਵਿੱਚ ਚੀਜ਼ ਕੀ ਹੈ ਜਿਹੜੀ ਲਿਆਂਦੀ?
ਪਰ ਤੁਸੀਂ ਦੇਖੋ, ਕਿਤੇ ਇੰਗਲੈਂਡ ਦੇ ਵਿੱਚ ਕੋਈ ਜੋਤਸ਼ੀ ਨਹੀਂ ਹੈਗਾ, ਕੈਨੇਡਾ ਦੇ ਵਿੱਚ ਕੋਈ ਜੋਤਸ਼ੀ ਨਹੀਂ ਹੈ, ਆਸਟ੍ਰੇਲੀਆ ਦੇ ਵਿੱਚ ਕੋਈ ਜੋਤਸ਼ੀ ਨਹੀਂ ਹੈ। ਅਸੀਂ ਜਿਹੜੇ ਪਛੜੇ ਮੁਲਕ ਰਹੇ ਆ, ਉਹਨਾਂ ਦੇ ਵਿੱਚ ਹੀ ਜੋਤਸ਼ੀਆਂ ਨੇ ਸਾਨੂੰ ਗੁੰਮਰਾਹ ਕੀਤਾ ਹੁਣ ਤੱਕ। ਮੇਰੇ ਡਾਕਟਰ ਸਰਜਨ ਹੈ, ਮਿੱਤਰ ਹੈ ਮੇਰੇ, ਉਹ ਮੈਨੂੰ ਦੱਸਦੇ ਆ ਕਿ ਸਾਡੇ ਕੋਲ ਇਹੋ ਜਿਹੀਆਂ ਲੇਡੀਜ਼ ਆਉਂਦੀਆਂ ਹੈ ਕਿ ਜਦੋਂ ਅਸੀਂ ਉਹਨਾਂ ਨੂੰ ਦੱਸਦੇ ਹਾਂ ਕਿ ਵੀ ਤੁਹਾਡੀ ਡਿਲੀਵਰੀ ਪੰਜ ਸੱਤ ਦਿਨਾਂ ਤੱਕ ਹੋਣੀ ਹੈ, ਆਪਣੇ ਪੂਰੇ ਟਾਈਮ 'ਤੇ ਹੋਣੀ ਹੈ, ਤਾਂ ਉਹ ਸਾਨੂੰ ਆ ਕੇ ਇਹ ਕਹਿੰਦੀਆਂ ਕਿ ਸਾਨੂੰ ਜੋਤਸ਼ੀ ਨੇ ਕਿਹਾ ਕਿ ਸਾਡੀ ਡਿਲੀਵਰੀ ਦੋ ਦਿਨ ਪਹਿਲਾਂ ਹੋਣੀ ਚਾਹੀਦੀ ਹੈ, ਤਿੰਨ ਦਿਨ ਪਹਿਲਾਂ ਹੋਣੀ ਚਾਹੀਦੀ ਹੈ, ਇਹਦੇ ਵਾਸਤੇ ਸਜੇਰੀਅਨ ਕਰਾਏ ਜਾਂਦੇ ਆ। ਵਿਆਹਾਂ ਸ਼ਾਦੀਆਂ ਜਿੰਨੀਆਂ ਵੀ ਹੁੰਦੀਆਂ, ਉਹ ਸਾਰੀਆਂ ਜੋਤਸ਼ੀਆਂ ਨੂੰ ਪੁੱਛ ਕੇ ਹੁੰਦੀਆਂ, ਉਹਨਾਂ ਨੂੰ ਪੁੱਛ ਕੇ ਟਾਈਮ ਰੱਖਿਆ ਜਾਂਦਾ। ਅੱਛਾ, ਕੀ ਉਹ ਸਾਰੇ ਵਿਆਹ ਸਕਸੈਸ ਹੁੰਦੇ ਆ? ਕੀ ਜੋਤਸ਼ੀਆਂ ਨੇ ਕਦੇ ਇਸ ਗੱਲ ਦੀ ਜ਼ਿੰਮੇਵਾਰੀ ਲਈ ਹੈ ਕਿ ਵੀ ਅਸੀਂ ਇਹਨਾਂ ਦੀ ਤਰੀਕ ਗਲਤ ਮਿੱਥ ਦਿੱਤੀ ਸੀਗੀ ਤੇ ਅਸੀਂ ਇਹਨਾਂ ਦੇ ਗੁਨਾਹਗਾਰ ਹਾਂ? ਇਹ ਬਹੁਤ ਵੱਡਾ ਦੁਖਾਂਤ ਹੈ ਸਾਡਾ ਕਿ ਅਸੀਂ ਹਰ ਪੱਧਰ ਦਾ ਮੁਕਾਬਲਾ ਵਿਗਿਆਨਿਕ ਤੌਰ 'ਤੇ ਕਰਨ ਦੇ ਕਾਬਲ ਹੋ ਗਏ ਹਾਂ, ਪਰ ਇਸ ਦੇ ਬਾਵਜੂਦ ਸਾਡੇ ਪੈਰਾਂ ਵਿੱਚ ਜੋਤਿਸ਼ ਦੀਆਂ ਜੰਜੀਰਾਂ ਪਈਆਂ ਹੋਈਆਂ। ਤੁਹਾਡੇ 'ਤੇ ਸ਼ਨੀ ਦਾ ਕਰੋਪ ਹੈ, ਤੁਸੀਂ ਸ਼ਨੀ ਦੀ ਪੂਜਾ ਕਰੋ, ਤੁਸੀਂ ਰਾਹੂ ਕੇਤੂ ਦਾ ਉਪਾਅ ਕਰਾਓ। ਉਹ ਜਦੋਂ ਉਪਾਅ ਕਰਦਿਆਂ ਕਰਦਿਆਂ ਸਾਡੀਆਂ ਜੇਬਾਂ ਖਾਲੀ ਕਰ, ਪਰ ਜੇ ਉਹ ਸਾਨੂੰ ਸਾਇੰਟੀਫਿਕ ਦੱਸਣ ਕਿ ਭਾਈ ਤੇਰੀ ਵਿਗੜੀ ਹੋਈ ਸਿਹਤ ਦਾ ਕਾਰਨ ਹੈ ਕਿ ਤੇਰੇ ਕੋਲ ਡਾਕਟਰਾਂ ਦੀ ਕਮੀ ਹੈ।
ਗ੍ਰਹਿ ਇੱਕ ਬਹੁਤ ਹੀ ਜ਼ਿਆਦਾ ਸਾਇੰਟੀਫਿਕ ਟਰਮ ਆ ਜਾਂਦੀ ਹੈ ਜਦੋਂ ਆਪਾਂ ਗ੍ਰਹਿਾਂ ਬਾਰੇ ਗੱਲ ਕਰਦੇ ਹਾਂ, ਆਪਾਂ ਐਸਟ੍ਰੋਨੋਮੀ ਬਾਰੇ ਗੱਲ ਕਰਦੇ ਹਾਂ, ਅਸੀਂ ਸਪੇਸ ਬਾਰੇ ਗੱਲ ਕਰਦੇ ਹਾਂ, ਦੂਜੇ ਪਾਸੇ ਜੋਤਿਸ਼ ਵਿੱਦਿਆ ਆ। ਇਹ ਦੋਵਾਂ ਨੂੰ ਕੋਰਿਲੇਟ ਕਿੱਦਾਂ ਕਰ ਦਿੱਤਾ ਗਿਆ? ਨਾਲੇ ਇਹ ਦੋਵੇਂ ਦੋਵਾਂ ਦਾ ਕੋ ਇਹ ਹੋ ਸਕਦੇ ਕੋਰਿਲੇਟ?
ਕੋਰਿਲੇਟ ਇਸ ਲਈ ਕਰ ਦਿੱਤੇ ਗਏ ਚਲਾਕ ਜੋਤਸ਼ੀਆਂ ਵੱਲੋਂ। ਅਸੀਂ ਤੇ ਧਰਤੀ ਤੋਂ ਲੈ ਕੇ ਆਸਮਾਨ ਤੱਕ ਆਪਣੇ ਕਲਾਵੇ 'ਚ ਲੈ ਲਿਆ, ਇਸ ਦੇ ਬਾਵਜੂਦ ਸਾਡੇ ਪੈਰਾਂ ਦੇ ਵਿੱਚ ਰਾਹੂ ਕੇਤੂ ਦੀਆਂ ਜੰਜੀਰਾਂ ਬੁਰੀ ਤਰ੍ਹਾਂ ਜਕੜ ਕੇ ਰੱਖ ਦਿੱਤੀਆਂ ਕਿ ਲੋਕ ਉਡਾਰੀ ਭਰ ਹੀ ਨਾ ਸਕਣ। ਕਾਲੇ ਰੰਗ ਦੇ ਵਿੱਚ ਇੱਥੇ ਇੱਕ ਸੱਜਣ ਹੈ, ਉਹ ਮੰਗਦਾ ਫਿਰਦਾ ਹੁੰਦਾ ਵੀ ਸ਼ਨੀ ਦੇਵਤਾ ਆ ਗਿਆ। ਅੱਛਾ, ਫਿਰ ਉਹ ਸ਼ਨੀਵਾਰ ਨੂੰ ਨਿੰਬੂ ਮਿਰਚਾਂ ਟੰਗੀ ਜਾਂਦੇ ਆ, ਉਹ ਉਹਦਾ ਕੀ ਅਰਥ ਹੈ ਉਹਦਾ?
ਸਾਨੂੰ ਚਾਹੀਦਾ ਕਿ ਮੰਗਲੀਕ ਦੇ ਚੱਕਰ ਚੋਂ ਨਿਕਲਣਾ ਚਾਹੀਦਾ। ਬਹੁਤ ਸਾਰੀਆਂ ਕੁੜੀਆਂ ਨੂੰ ਇਹਨਾਂ ਨੇ ਕੁਆਰੇ ਰੱਖ ਦਿੱਤਾ ਮੰਗਲੀਕ, ਬਹੁਤ ਸਾਰੇ ਮੁੰਡਿਆਂ ਨੂੰ ਕਹਿ ਦਿੱਤਾ ਭਾਈ ਤੂੰ ਮੰਗਲੀਕ ਕੁੜੀ ਨਾਲ ਵਿਆਹ ਨਹੀਂ ਕਰਾਉਣਾ, ਤੂੰ ਮੰਗਲੀਕ ਹੈ। ਉਹਨਾਂ ਦੀ ਉਮਰ ਏਜ ਓਵਰ ਏਜ ਹੋ ਗਏ ਉਹ।
ਭਾਰਤੀ ਹੋਣ ਦੇ ਨਾਤੇ ਸਾਡੇ ਨਾਲ ਇੱਕ ਚੀਜ਼ ਜ਼ਿਆਦਾਤਰ ਹੁੰਦੀ ਹੈ, ਜਦੋਂ ਵੀ ਕਿਤੇ ਤੁਰਦੇ ਹੋਈਏ, ਤੁਰਦੇ ਜਾਈਏ ਕਿਸੇ ਧਾਰਮਿਕ ਸਥਾਨ ਤੇ ਜਾਂ ਕਿਸੇ ਮੰਦਿਰ ਦੇ ਵਿੱਚ, ਕੋਈ ਨਾ ਕੋਈ ਹੱਥ ਫੜ ਕੇ ਜਾਂ ਪੈਰ ਫੜ ਕੇ ਰੋਕ ਲਵੇਗਾ ਤੇ ਕਹੇਗਾ ਕਿ ਆਓ ਤੁਹਾਡਾ ਭਵਿੱਖ ਦੱਸਦੇ ਹਾਂ, ਤੁਹਾਨੂੰ ਦੱਸਦੇ ਹਾਂ ਕਿ ਤੁਹਾਡਾ ਆਉਣ ਵਾਲਾ ਕੱਲ੍ਹ ਕੀ ਹੈ, ਕੱਲ੍ਹ ਕੀ ਕਹਿੰਦਾ ਆ, ਕੱਲ੍ਹ ਨੂੰ ਤੁਹਾਡੇ ਨਾਲ ਕੀ ਕੁਝ ਹੋਵੇਗਾ, ਕਿਤੇ ਕੋਈ ਆਪੱਤੀ, ਕੋਈ ਵੱਡੀ ਮੁਸ਼ਕਿਲ ਤਾਂ ਨਹੀਂ ਆਉਂਦੀ ਪਈ ਜਿਹੜੀ ਤੁਹਾਡਾ ਜੀਵਨ ਉਥਲ-ਪੁਥਲ ਕਰ ਦੇਵੇਗੀ, ਜਾਂ ਫਿਰ ਕੀ ਤੁਹਾਨੂੰ ਵੱਧ ਪੈਸੇ ਮਿਲ ਜਾਣ, ਕੀ ਪਤਾ ਤੁਸੀਂ ਧੰਨਵਾਨ ਹੋ ਜਾਓ, ਕੀ ਪਤਾ ਤੁਹਾਡੇ ਕੋਲ ਅਰਬਾਂ ਖਰਬਾਂ ਰੁਪਏ ਆ ਜਾਣ। ਕੌਣ ਜਾਣਦਾ ਭਵਿੱਖ ਵਿੱਚ ਕੀ ਹੋ ਸਕਦਾ। ਪਰ ਕਈ ਲੋਕ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਹਾਂ ਭਾਈ ਅਸੀਂ ਜਾਣਦੇ ਹਾਂ, ਅਸੀਂ ਜਾਣਦੇ ਹਾਂ ਕਿ ਆਉਣ ਵਾਲੇ ਕੱਲ੍ਹ ਵਿੱਚ ਤੁਹਾਡੇ ਕੀ ਹੋਣ ਵਾਲਾ ਆ। ਜੋਤਿਸ਼ ਵਿੱਦਿਆ ਦਾ ਇਸਤੇਮਾਲ ਕੀਤਾ ਜਾਂਦਾ, ਆਪਣੇ ਆਪ ਨੂੰ ਜੋਤਸ਼ੀ ਅਖਵਾਉਣ ਵਾਲੇ ਉਹ ਲੋਕ ਕੀ ਸੱਚ ਬੋਲਦੇ ਨੇ? ਇੱਕ ਬੜੀ ਚੰਗੀ ਕਿਤਾਬ ਹੈ ਜਿਸ ਦੇ ਵਿੱਚ ਬੜੇ ਵੇਰਵੇ ਦਿੱਤੇ ਜਾਂਦੇ ਨੇ ਤੇ ਉਹਦੇ ਵਿੱਚ ਸਾਫ਼ ਤੌਰ ਦੇ ਉੱਤੇ ਇਸ ਬਾਬਤ ਜਾਣਕਾਰੀ ਵੀ ਦਿੱਤੀ ਗਈ ਹੈ। ਉਸ ਦਾ ਨਾਮ ਹੈ ਕਿ ਜੋਤਿਸ਼ ਝੂਠ ਬੋਲਦਾ। ਖੈਰ, ਇਸ ਸਵਾਲ ਦਾ ਜਵਾਬ ਲੈਣ ਦੇ ਵਾਸਤੇ ਅੱਜ ਅਸੀਂ ਰਾਜੂ ਸੋਨੀ, ਜੋ ਕਿ ਇੱਕ ਸੋਸ਼ਲ ਵਰਕਰ ਨੇ, ਉਹਨਾਂ ਦੇ ਕੋਲ ਮੌਜੂਦ ਹਾਂ। ਆਮ ਤੌਰ ਦੇ ਉੱਤੇ ਤੁਸੀਂ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਦੇਖਿਆ ਹੋਵੇਗਾ ਇਹੋ ਜਿਹੇ ਟੌਪਿਕਸ ਦੇ ਉੱਤੇ ਔਰ ਖਾਸ ਕਰਕੇ ਮਨੋਵਿਗਿਆਨ ਦੇ ਬਾਰੇ ਗੱਲਾਂ ਕਰਦੇ, ਚਰਚਾ ਕਰਦੇ ਹੋਏ। ਅੱਜ ਉਹਨਾਂ ਦੇ ਨਾਲ ਮੌਜੂਦ ਆ, ਉਹਨਾਂ ਤੋਂ ਪੁੱਛਦੇ ਹਾਂ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਚੀਜ਼ਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਸ ਜੋਤਿਸ਼ ਵਿੱਦਿਆ ਦਾ ਅਸਲ ਅਸਤਿਤਵ ਕੀ ਹੈਗਾ, ਇਸ ਦੇ ਪ੍ਰਿੰਸੀਪਲਸ ਕੀ ਕਹਿੰਦੇ ਨੇ ਔਰ ਇਹਦੀ ਇੰਪਲੀਮੈਂਟੇਸ਼ਨ ਸਹੀ ਹੈ ਜਾਂ ਗਲਤ। ਸੋਨੀ ਜੀ, ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ।
ਬਹੁਤ ਬਹੁਤ ਧੰਨਵਾਦ ਵਨ ਇੰਡੀਆ ਦਾ। ਸਾਹਿਬ ਸਿੰਘ ਜੀ, ਅੱਜ ਬਹੁਤ ਹੀ ਗੰਭੀਰ ਮਸਲੇ ਦੇ ਉੱਤੇ ਆਪਾਂ ਗੱਲ ਕਰਨ ਲੱਗੇ ਹਾਂ ਔਰ ਜਦੋਂ ਤੁਸੀਂ ਜੋਤਿਸ਼ ਬਾਰੇ ਗੱਲ ਕਰਨ ਆਏ ਹੋ ਤਾਂ ਮੈਂ ਕਹਿ ਸਕਦਾ ਕਿ ਜੋਤਿਸ਼ ਸਾਨੂੰ ਸਦੀਆਂ ਤੋਂ ਗੁੰਮਰਾਹ ਕਰਦਾ ਆ ਰਿਹਾ ਹੈ, ਖਾਸ ਕਰਕੇ ਸਾਡੇ ਭਾਰਤੀ ਲੋਕਾਂ ਨੂੰ, ਭੋਲੇ ਭਾਲੇ ਇਨੋਸੈਂਟ ਲੋਕਾਂ ਨੂੰ, ਕਿ ਜੋਤਿਸ਼ ਵਿੱਦਿਆ ਦੇ ਰਾਹੀਂ ਕਿਵੇਂ ਉਹਨਾਂ ਦੀ ਲੁੱਟ ਕਰਦਾ, ਕਿਵੇਂ ਉਹਨਾਂ ਦਾ ਐਕਸਪਲਾਈਟ ਕਰਦਾ, ਸ਼ੋਸ਼ਣ ਕਰਦਾ। ਇਹ ਬਹੁਤ ਗੰਭੀਰ ਮਸਲਾ ਹੈ। ਇਸ ਪ੍ਰਤੀ ਵਨ ਇੰਡੀਆ ਵੱਲੋਂ ਜੋ ਸੁਚੇਤ ਕਰਨ ਦਾ ਇੱਕ ਯਤਨ ਕੀਤਾ ਗਿਆ, ਇਹ ਬਹੁਤ ਕਾਬਲੇ ਤਾਰੀਫ ਹੈ ਅਤੇ ਮੈਂ ਸਮਝਦਾ ਕਿ ਜੋਤਿਸ਼ ਸਾਡੇ ਭੋਲੇ ਭਾਲੇ ਲੋਕਾਂ ਨੂੰ ਹੁਣ ਤੱਕ ਬੁਰੀ ਤਰ੍ਹਾਂ ਗੁੰਮਰਾਹ ਕਰਦਾ ਆ ਰਿਹਾ।
ਅੱਛਾ, ਹੈਰਾਨੀ ਦੀ ਗੱਲ ਹੈ ਕਿਉਂਕਿ ਅਸੀਂ ਆਮ ਤੌਰ ਤੇ, ਜਿਵੇਂ ਮੈਂ ਜ਼ਿਕਰ ਕੀਤਾ ਸੀਗਾ, ਜੇ ਕਿਸੇ ਧਾਰਮਿਕ ਸਥਾਨ ਤੇ ਜਾਈਏ ਤੇ ਕੋਈ ਐਵੇਂ ਹੀ ਅਮੂਮਨ ਹੀ ਗੱਲ ਕਰ ਦੇਗਾ ਕਿ ਆਓ ਭਾਈ ਹੱਥ ਦਿਖਾ ਦਿਓ, ਹੱਥਾਂ ਦੇ ਵਿੱਚ ਸਾਡੇ ਭਵਿੱਖ ਲਿਖਿਆ ਹੋਇਆ, ਹੱਥਾਂ 'ਚ ਸਾਡੀ ਤਕਦੀਰ ਲਿਖੀ ਹੈ ਕਿਹਾ ਜਾਂਦਾ। ਵੱਡੇ ਵਡੇਰੇ ਵੀ ਗੱਲ ਕਰਦੇ ਸੀ ਕਿ ਸਾਡਾ ਧੁਰੋਂ ਲਿਖ ਕੇ ਆਇਆ ਜੋ ਵੀ ਨਸੀਬ ਹੈਗਾ, ਉੱਪਰੋਂ ਲਿਖਿਆ ਆ ਤੇ ਸਾਡੇ ਮੱਥੇ ਉੱਤੇ ਸਾਰਾ ਕੁਝ ਲਿਖਿਆ ਹੋਇਆ। ਇਹ ਕੀ ਲਿਖਿਆ ਮੱਥੇ ਉੱਤੇ ਜਿਹੜੇ ਜੋਤਿਸ਼ ਪੜ੍ਹ ਲੈਂਦੇ ਆ?
ਤੁਹਾਡੇ ਮੱਥੇ ਦੀਆਂ ਲਕੀਰਾਂ ਦੇ ਉੱਤੇ ਕੁਛ ਨਹੀਂ ਹੈ।
ਇਹ ਤੀਰ ਤੁੱਕਾ ਲਾਉਣ ਵਾਲੇ ਸਿਰਫ ਧਾਰਮਿਕ ਸਥਾਨਾਂ ਦੇ ਉੱਤੇ ਨਹੀਂ ਤੁਹਾਨੂੰ ਘੇਰਦੇ, ਇਹ ਤੁਹਾਡੇ ਘਰਾਂ 'ਚ ਆ ਕੇ ਤੁਹਾਨੂੰ ਘੇਰਦੇ ਆ। ਇਹ ਤੁਹਾਨੂੰ ਅਖਬਾਰਾਂ ਦੇ ਰਾਹੀਂ ਪੈਂਫਲੇਟ ਵੰਡਦੇ ਆ, ਤੁਹਾਨੂੰ ਆਪਣੇ ਵਿਜ਼ਿਟਿੰਗ ਕਾਰਡ ਦੇ ਕੇ ਜਾਂਦੇ ਆ। ਉਹ ਸੋਸ਼ਲ ਮੀਡੀਆ ਦੇ ਰਾਹੀਂ ਤੁਹਾਨੂੰ ਘੇਰਦੇ ਆ, ਤੁਹਾਨੂੰ ਉਹ ਆਪਣੇ ਮੋਬਾਇਲ ਦੇ ਰਾਹੀਂ ਘੇਰਦੇ ਆ, ਤੁਹਾਨੂੰ ਫੇਸਬੁੱਕ 'ਤੇ, WhatsApp ਦੇ ਉੱਪਰ ਕੋਈ ਕਸਰ ਬਾਕੀ ਨਹੀਂ ਛੱਡਦੇ ਕਿ ਜਿੱਥੇ ਉਹ ਤੁਹਾਨੂੰ ਘੇਰਨ ਨਾ। ਘੇਰਦਿਆਂ ਘੇਰਦਿਆਂ ਤੁਹਾਡੇ ਮੱਥੇ ਦੀਆਂ ਲਕੀਰਾਂ ਦੇਖਣ ਦੀ ਗੱਲ ਕਰਦੇ ਆ, ਤੁਹਾਡੇ ਹੱਥ ਦੀਆਂ ਲਕੀਰਾਂ ਦੇਖਣ ਦੀ ਗੱਲ ਕਰਦੇ ਆ, ਜਦੋਂ ਕਿ ਉਹ ਸਾਰੇ ਦਾ ਸਾਰਾ ਤੀਰ ਤੁੱਕਾ ਲਾਉਂਦੇ ਆ। ਤੀਰ ਤੁੱਕਾ ਲਾ ਕੇ ਉਹ ਤੁਹਾਡੇ ਭਵਿੱਖ ਬਾਰੇ ਦੱਸਦੇ ਆ। ਕੋਈ ਇਹੋ ਜਿਹੀਆਂ ਦੋ ਚਾਰ ਗੱਲਾਂ ਤੁਹਾਡੇ ਪਾਸਟ ਬਾਰੇ ਦੱਸ ਦਿੱਤੀਆਂ, ਤੁਹਾਡੇ ਵਰਤਮਾਨ ਬਾਰੇ ਦੱਸ ਦਿੱਤੀਆਂ, ਜੋ ਸਾਰੇ ਦੇ ਸਾਰੇ ਤੀਰ ਤੁੱਕੇ ਹੁੰਦੇ ਆ। ਔਰ ਇਹਨਾਂ ਤੋਂ ਸਾਨੂੰ ਸੁਚੇਤ ਹੋਣ ਦੀ ਲੋੜ ਹੈ, ਖਾਸ ਕਰਕੇ ਸਾਡੇ ਮਿਹਨਤਕਸ਼ ਲੋਕਾਂ ਨੂੰ, ਸਾਡੇ ਪੜ੍ਹੇ ਲਿਖੇ ਲੋਕਾਂ ਨੂੰ। ਅਤੇ ਜਦੋਂ ਆਪਾਂ ਲਕੀਰਾਂ ਦੀ ਗੱਲ ਕਰਦੇ ਹਾਂ ਤਾਂ ਇਹੋ ਜਿਹੀ ਕੋਈ ਲਕੀਰ ਸਾਡੇ ਮੱਥੇ ਦੇ ਉੱਤੇ ਨਹੀਂ ਹੈ ਜਿਸ ਨੂੰ ਪੜ੍ਹ ਕੇ ਜੋਤਸ਼ੀ ਤੁਹਾਡੇ ਭਵਿੱਖ ਬਾਰੇ ਦੱਸ ਸਕਣ। ਅਤੇ ਆਪਾਂ ਇਹ ਵੀ ਦੇਖਦੇ ਹਾਂ ਕਿ ਉਹ ਹੱਥ ਦੀਆਂ ਲਕੀਰਾਂ ਵੀ ਦੇਖਦੇ ਆ। ਹੱਥ ਦੀਆਂ ਲਕੀਰਾਂ ਜਦੋਂ ਦੇਖਦੇ ਆ ਤਾਂ ਉਹ ਸਭ ਤੋਂ ਪਹਿਲਾਂ ਇਹ ਦੇਖਦੇ ਆ ਕਿ ਤੁਹਾਡੀ ਜੇਬ 'ਚ ਪੈਸੇ ਕਿੰਨੇ ਆ, ਔਰ ਤਾਂ ਹੀ ਤੁਹਾਡੇ ਹੱਥ ਦੀਆਂ ਲਕੀਰਾਂ ਉਹ ਦੇਖਦੇ ਆ।
ਅੱਛਾ।
ਹੱਥ ਦੀਆਂ ਲਕੀਰਾਂ ਬਾਰੇ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਇਹ ਹੁਣ ਪਿਛਲੇ ਸਮੇਂ ਦੇ ਵਿੱਚ ਚੈਲੰਜ ਕੀਤਾ ਜਾ ਰਿਹਾ ਵਾਰ-ਵਾਰ ਜੋਤਸ਼ੀਆਂ ਨੂੰ ਕਿ ਤੁਸੀਂ ਹੱਥ ਦੀਆਂ ਲਕੀਰਾਂ ਵੇਖ ਕੇ ਕਿਸੇ ਦਾ ਭੂਤਕਾਲ, ਕਿਸੇ ਦਾ ਭਵਿੱਖ ਦੱਸ ਦਿਓ, ਤੁਸੀਂ ਪ੍ਰੈਜ਼ੈਂਟ ਦੱਸ ਦਿਓ। ਔਰ ਤੁਸੀਂ ਹੈਰਾਨ ਹੋਵੋਗੇ ਸਾਹਿਬ ਸਿੰਘ ਜੀ, ਇੰਨੀ ਵੱਡੀ ਚੁਣੌਤੀ ਜੋਤਸ਼ੀਆਂ ਨੂੰ ਦਿੱਤੀ ਹੋਈ ਹੈ ਕਿ ਦਸ ਹੱਥਾਂ ਦੀਆਂ ਫੋਟੋ ਸਟੇਟ ਕਾਪੀਆਂ ਜੋਤਸ਼ੀਆਂ ਦੇ ਅੱਗੇ ਰੱਖ ਦਿੰਦੇ ਆ, ਉਹਦੇ 'ਚ ਸਿਰਫ ਇੰਨਾ ਹੀ ਦੱਸ ਦੇਣ ਕਿ ਇਹ ਔਰਤਾਂ ਦੇ ਹੱਥ ਕਿਹੜੇ, ਮਰਦਾਂ ਦੇ ਹੱਥ ਕਿਹੜੇ ਆ। ਉਹ ਦੱਸ ਦੇਣ ਕਿ ਇਹਨਾਂ 'ਚ ਪੜ੍ਹੇ ਲਿਖੇ ਕਿਹੜੇ ਆ, ਅਨਪੜ੍ਹ ਕਿਹੜੇ ਆ। ਉਹ ਦੱਸ ਦੇਣ ਕਿ ਇਹ ਇਹਨਾਂ 'ਚ ਬਿਮਾਰ ਕੌਣ ਹੈ ਤੇ ਇਹਨਾਂ 'ਚ ਸਿਹਤਮੰਦ ਕੌਣ ਹੈ। ਹੁਣ ਤੱਕ ਇੱਕ ਵੀ ਜੋਤਸ਼ੀ ਇਹ ਸਾਰਾ ਕੁਝ ਨਹੀਂ ਦੱਸ ਸਕਿਆ। ਉਹ ਸਿਰਫ ਸਾਡੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਨ ਤੇ ਲੱਗੇ ਆ। ਆਪਾਂ ਨੂੰ ਸੁਚੇਤ ਹੋਣ ਦੀ ਲੋੜ ਹੈ।
ਹੈਰਾਨੀ ਦੀ ਗੱਲ ਹੈ, ਇਹ ਕੋਈ ਚੀਜ਼ ਅੱਜ ਦੀ ਤਾਂ ਚੱਲਦੀ ਨਹੀਂ ਪਈ, ਇਹ ਬੜੀ ਦੇਰ ਦੀ ਚੱਲਦੀ ਪਈ ਹੈ ਔਰ ਬੜੇ ਮਤਲਬ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੈ। ਮੁੱਢੋਂ ਗੱਲ ਕਰਦੇ ਹਾਂ ਇਸ ਬਾਰੇ, ਇਹ ਹੈ ਕੀ ਚੀਜ਼? ਜੋਤਿਸ਼ ਵਿੱਦਿਆ ਅਸਲ ਦੇ ਵਿੱਚ ਚੀਜ਼ ਕੀ ਹੈ ਜਿਹੜੀ ਲਿਆਂਦੀ?
ਅਸਲ 'ਚ ਜੋਤਿਸ਼ ਵਿੱਦਿਆ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਇਹ ਮੁੱਢ ਤੋਂ ਤੇ ਸਾਡੇ ਨਾਲ ਸਿਰਫ ਜੋਤਿਸ਼ ਨਹੀਂ ਠੱਗੀਆਂ ਮਾਰ ਰਿਹਾ, ਹੋਰ ਵੀ ਬਹੁਤ ਸਾਰੀਆਂ ਠੱਗੀਆਂ ਸਾਡੇ ਲੋਕਾਂ ਦੇ ਨਾਲ, ਭੋਲੇ ਭਾਲੇ ਲੋਕਾਂ ਦੇ ਨਾਲ ਵੱਜਦੀਆਂ ਆ ਰਹੀਆਂ। ਧਰਮ ਦੇ ਨਾਂ ਦੇ ਉੱਤੇ ਠੱਗੀ ਵੱਜਦੀ ਆ ਰਹੀ ਹੈ, ਜਾਤਾਂ ਪਾਤਾਂ ਸਾਡੀਆਂ ਮੁੱਢ ਤੋਂ ਚੱਲਦੀਆਂ ਆ ਰਹੀਆਂ। ਇਹਨਾਂ ਸਾਰੀਆਂ ਜਿਹੜੀਆਂ ਸਾਜ਼ਿਸ਼ਾਂ, ਇਹਨਾਂ ਸਾਰੀਆਂ ਲੁੱਟਾਂ ਦੇ ਖਿਲਾਫ ਜਦੋਂ ਹੁਣ ਅਸੀਂ ਗੱਲ ਕਰਦੇ ਹਾਂ ਵਿਗਿਆਨਿਕ ਚੇਤਨਾ ਦੀ ਕਿ ਅਸੀਂ ਇਹਨਾਂ ਅੰਧ ਵਿਸ਼ਵਾਸਾਂ ਵਿਰੁੱਧ ਲੜਾਈ ਲੜ ਰਹੇ ਹਾਂ, ਅਸੀਂ ਇਹਨਾਂ ਅੰਧ ਵਿਸ਼ਵਾਸਾਂ ਵਿਰੁੱਧ ਲੋਕਾਂ ਨੂੰ ਸੁਚੇਤ ਕਰ ਰਹੇ ਹਾਂ, ਸਾਨੂੰ ਇਹਦੀਆਂ ਜੜ੍ਹਾਂ ਕਿਤੇ ਵੀ ਪਿੱਛੇ ਨਜ਼ਰ ਨਹੀਂ ਆਉਂਦੀਆਂ।
ਇਹ ਭਾਵੇਂ ਰਾਜਿਆਂ ਨੂੰ ਗੁੰਮਰਾਹ ਕੀਤਾ ਜਾਂਦਾ ਸੀਗਾ ਤੇ ਭਾਵੇਂ ਆਮ ਪਰਜਾ ਨੂੰ ਗੁੰਮਰਾਹ ਕੀਤਾ ਜਾਂਦਾ ਸੀਗਾ, ਇਹ ਸਾਡੇ ਲੋਕਾਂ ਦੇ ਵਿੱਚ ਹੀ ਸਾਰਾ ਕੁਝ ਨਜ਼ਰ ਆਉਂਦਾ ਹੈ। ਪਰ ਤੁਸੀਂ ਦੇਖੋ, ਕਿਤੇ ਇੰਗਲੈਂਡ ਦੇ ਵਿੱਚ ਕੋਈ ਜੋਤਸ਼ੀ ਨਹੀਂ ਹੈਗਾ, ਕੈਨੇਡਾ ਦੇ ਵਿੱਚ ਕੋਈ ਜੋਤਸ਼ੀ ਨਹੀਂ ਹੈ, ਆਸਟ੍ਰੇਲੀਆ ਦੇ ਵਿੱਚ ਕੋਈ ਜੋਤਸ਼ੀ ਨਹੀਂ ਹੈ। ਅਸੀਂ ਜਿਹੜੇ ਪਛੜੇ ਮੁਲਕ ਰਹੇ ਆ, ਉਹਨਾਂ ਦੇ ਵਿੱਚ ਹੀ ਜੋਤਸ਼ੀਆਂ ਨੇ ਸਾਨੂੰ ਗੁੰਮਰਾਹ ਕੀਤਾ ਹੁਣ ਤੱਕ। ਸੋ ਹੁਣ ਜਦੋਂ ਵਿਗਿਆਨ ਦਾ ਯੁੱਗ ਹੈ, ਸਾਇੰਸ ਦਾ ਯੁੱਗ ਹੈ, ਹਰ ਗੱਲ ਨੂੰ ਅਸੀਂ ਤਰਕ ਨਾਲ, ਦਲੀਲ ਨਾਲ, ਗਿਆਨ ਦੇ ਨਾਲ, ਇਲਮ ਦੇ ਨਾਲ ਪਰਖ ਸਕਦੇ ਹਾਂ, ਤਾਂ ਸਾਨੂੰ ਜੋਤਸ਼ੀ ਦੀਆਂ ਜੜ੍ਹਾਂ ਕਿਤੇ ਵੀ ਨਜ਼ਰ ਨਹੀਂ ਆਉਂਦੀਆਂ।
ਅਜੀਬ ਗੱਲ ਹੈ ਨਾ, ਜਵਾਕ ਜੰਮਦਾ ਆ, ਜੰਮਣ ਤੋਂ ਪਹਿਲਾਂ ਹੀ ਜੋਤਸ਼ੀ ਦੀ ਐਂਟਰੀ ਹੋ ਜਾਂਦੀ ਹੈ। ਉਹਦੇ ਜੰਮਣ ਤੋਂ ਲੈ ਕੇ ਮਰਨ ਤੱਕ ਦੇ ਟੇਵੇ ਬਣ ਜਾਂਦੇ ਆ। ਉਹਦੀ ਜ਼ਿੰਦਗੀ 'ਚ ਕੀ ਕੁਝ ਹੋਣਾ ਆ, ਉਹਦੇ ਬਾਰੇ ਗੱਲਾਂ ਹੋਣ ਲੱਗ ਜਾਂਦੀਆਂ ਨੇ। ਨਾਮ ਕਦੋਂ ਰੱਖਣਾ ਆ, ਕੀ ਰੱਖਣਾ ਆ, ਵਿਆਹ ਕਦੋਂ ਹੋਣਾ ਆ, ਮਰਨਾ ਕਿੱਦਾਂ ਆ, ਕੰਮ ਕਿੱਥੇ ਜਾਣਾ, ਹਰ ਇੱਕ ਚੀਜ਼ ਜੋਤਸ਼ੀ ਮਤਲਬ ਲਿਖੀ ਬੈਠੇ ਆ। ਇਹ ਕੀ ਹੈ ਫਿਰ ਟੇਵੇ ਕੀ ਹੈ?
ਸਾਹਿਬ ਸਿੰਘ ਜੀ, ਤੁਸੀਂ ਦੇਖੋ ਕਿੱਡੀ ਹਾਸੋਹੀਣੀ ਗੱਲ ਹੋ ਰਹੀ ਹੈ। ਮੇਰੇ ਡਾਕਟਰ ਸਰਜਨ ਹੈ, ਮਿੱਤਰ ਹੈ ਮੇਰੇ, ਉਹ ਮੈਨੂੰ ਦੱਸਦੇ ਆ ਕਿ ਸਾਡੇ ਕੋਲ ਇਹੋ ਜਿਹੀਆਂ ਲੇਡੀਜ਼ ਆਉਂਦੀਆਂ ਹੈ ਕਿ ਜਦੋਂ ਅਸੀਂ ਉਹਨਾਂ ਨੂੰ ਦੱਸਦੇ ਹਾਂ ਕਿ ਵੀ ਤੁਹਾਡੀ ਡਿਲੀਵਰੀ ਪੰਜ ਸੱਤ ਦਿਨਾਂ ਤੱਕ ਹੋਣੀ ਹੈ, ਆਪਣੇ ਪੂਰੇ ਟਾਈਮ ਤੇ ਹੋਣੀ ਹੈ, ਤਾਂ ਉਹ ਸਾਨੂੰ ਆ ਕੇ ਇਹ ਕਹਿੰਦੀਆਂ ਕਿ ਸਾਨੂੰ ਜੋਤਸ਼ੀ ਨੇ ਕਿਹਾ ਕਿ ਸਾਡੀ ਡਿਲੀਵਰੀ ਦੋ ਦਿਨ ਪਹਿਲਾਂ ਹੋਣੀ ਚਾਹੀਦੀ ਹੈ, ਤਿੰਨ ਦਿਨ ਪਹਿਲਾਂ ਹੋਣੀ ਚਾਹੀਦੀ ਹੈ, ਇਹਦੇ ਵਾਸਤੇ ਸਜੀਰੀਅਨ ਕਰਾਏ ਜਾਂਦੇ ਆ।
ਉਹ ਪ੍ਰੀਮੈਚੁਰ ਬੱਚਾ ਹੀ ਬਾਹਰ ਆ ਜਾਂਦਾ।
ਪ੍ਰੀਮੈਚੁਰ ਬੱਚੇ ਬਾਹਰ ਕਰਾਏ ਜਾਂਦੇ ਹੈਗੇ ਆ। ਤੁਸੀਂ ਦੇਖੋ, ਜੋਤਸ਼ੀਆਂ ਦੇ ਮਗਰ ਲੱਗ ਕੇ ਉਹ ਡਾਕਟਰ ਜਦੋਂ ਉਹਨਾਂ ਨੂੰ ਦਬਕਾ ਮਾਰਦੇ ਆ, ਜਦੋਂ ਉਹਨਾਂ ਨੂੰ ਰੋਕਦੇ ਆ, ਤਾਂ ਫਿਰ ਉਹ ਕੀ ਕਰਦੇ ਆ ਕਿ ਵੀ ਅਸੀਂ ਤੁਸੀਂ ਨਹੀਂ ਸਾਡਾ ਸਿਜੇਰੀਅਨ ਕਰਨਾ ਤਾਂ ਅਸੀਂ ਦੂਜੇ ਡਾਕਟਰ ਕੋਲ ਚੱਲੇ ਆ। ਇਹ ਦੇਖੋ, ਬੱਚੇ ਦੇ ਨਾਲ ਤਸ਼ੱਦਦ ਹੋ ਰਿਹਾ। ਔਰ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਵੀ ਕਿਵੇਂ ਉਹ ਜਿਹੜੇ ਜੋਤਸ਼ੀ ਆ ਸਾਡੇ ਲੋਕਾਂ ਨੂੰ ਬੁਰੀ ਤਰ੍ਹਾਂ ਗੁੰਮਰਾਹ ਕਰਦੇ ਆ। ਹੁਣ ਜਦੋਂ ਆਪਾਂ ਗੱਲ ਕਰਦੇ ਹਾਂ ਜਨਮ ਤੋਂ ਲੈ ਕੇ ਮਰਨ ਤੱਕ ਦੀ, ਵਿਆਹ ਸ਼ਾਦੀ ਦੀ, ਵਿਆਹਾਂ ਸ਼ਾਦੀਆਂ ਜਿੰਨੀਆਂ ਵੀ ਹੁੰਦੀਆਂ ਉਹ ਸਾਰੀਆਂ ਜੋਤਸ਼ੀਆਂ ਨੂੰ ਪੁੱਛ ਕੇ ਹੁੰਦੀਆਂ, ਉਹਨਾਂ ਨੂੰ ਪੁੱਛ ਕੇ ਟਾਈਮ ਰੱਖਿਆ ਜਾਂਦਾ। ਅੱਛਾ, ਕੀ ਉਹ ਸਾਰੇ ਵਿਆਹ ਸਕਸੈਸ ਹੁੰਦੇ ਆ? ਬਿਲਕੁਲ ਸਕਸੈਸ ਨਹੀਂ ਹੁੰਦੇ। ਉਹ ਤੁਸੀਂ ਦੇਖੋਗੇ, ਹੈਰਾਨ ਹੋਵੋਗੇ ਕਿ ਵਿਆਹ ਵਾਲੇ ਦਿਨ ਹੀ ਉਹਨਾਂ ਦਾ ਕਲੇਸ਼ ਪਿਆ ਹੁੰਦਾ, ਕਈ ਵਾਰੀ ਵਿਆਹ ਤੋਂ ਪਹਿਲਾਂ ਹੀ ਕਲੇਸ਼ ਪੈ ਜਾਂਦਾ। ਅੱਛਾ, ਵਿਆਹ ਵਾਲੇ ਦਿਨ ਕਲੇਸ਼ ਪੈ ਗਿਆ, ਉਸ ਤੋਂ ਬਾਅਦ ਬਰਾਤ ਘਰ ਜਾਂਦੀ ਹੈ ਤਾਂ ਅਸੀਂ ਦੇਖਦੇ ਹਾਂ ਕਿ ਮੀਆਂ ਬੀਵੀ ਦੀ ਆਪਸ ਵਿੱਚ ਬਣਦੀ ਨਹੀਂ ਹੈ। ਉਹ ਘਰ 'ਚ ਕਲੇਸ਼ ਪੈ ਜਾਂਦਾ ਵੀ ਕੁੜੀ ਨੇ ਸਾਨੂੰ ਦਾਜ ਨਹੀਂ ਦਿੱਤਾ, ਮੁੰਡਾ ਠੀਕ ਨਹੀਂ ਹੈਗਾ, ਜਾਣੀ ਕਿ ਉਹਨਾਂ ਦੇ ਵਿੱਚ ਇਹੋ ਜਿਹਾ ਕਲੇਸ਼ ਪੈਂਦਾ ਕਿ ਕਈ ਵਾਰੀ ਤੇ ਬਰਾਤ ਪੂਰੀ ਦੀ ਪੂਰੀ ਪੁਲਿਸ ਸਟੇਸ਼ਨ ਪਹੁੰਚੀ ਹੁੰਦੀ ਲੜਾਈ ਝਗੜੇ ਕਰਕੇ। ਉਹ ਸਾਰਾ ਕੁਝ ਜੋਤਸ਼ੀਆਂ ਨੂੰ ਪੁੱਛ ਕੇ ਕੀਤਾ ਜਾਂਦਾ ਹੈ। ਕੀ ਜੋਤਸ਼ੀਆਂ ਨੇ ਕਦੇ ਇਸ ਗੱਲ ਦੀ ਜ਼ਿੰਮੇਵਾਰੀ ਲਈ ਹੈ ਕਿ ਵੀ ਅਸੀਂ ਇਹਨਾਂ ਦੀ ਤਰੀਕ ਗਲਤ ਮਿੱਥ ਦਿੱਤੀ ਸੀਗੀ ਤੇ ਅਸੀਂ ਇਹਨਾਂ ਦੇ ਗੁਨਾਹਗਾਰ ਹਾਂ? ਕਦੇ ਵੀ ਨਹੀਂ। ਉਹ ਆਪਦੇ ਫੇਰੇ ਕਰਾ ਕੇ, ਆਪਦੇ ਸਾਰੇ ਜਿਹੜੇ ਸ਼ਗਨ ਕਰਾ ਕੇ, ਧਾਰਮਿਕ ਰੀਤੋ ਰਿਵਾਜ ਕਰਾ ਕੇ ਪੈਸੇ ਲੈ ਕੇ ਤੇ ਤੁਰਦੇ ਬਣਦੇ ਆ। ਉਹ ਬਾਅਦ ਚ ਨਿਪਟਣ, ਕੁੜੀ ਵਾਲੇ ਨਿਪਟਣ, ਮੁੰਡੇ ਵਾਲੇ ਨਿਪਟਣ, ਰਿਸ਼ਤੇਦਾਰ ਨਿਪਟਣ। ਤੇ ਤੁਸੀਂ ਦੇਖੋ, ਜੋਤਸ਼ੀ ਨੇ ਕਦੇ ਇਹ ਨਹੀਂ ਕਿਹਾ ਭਾਈ ਆਹ ਕੁੜੀ ਨੂੰ ਤੁਸੀਂ ਦੇਖ ਲਵੋ, ਮੁੰਡੇ ਨੂੰ ਦੇਖ ਲਵੋ, ਮੁੰਡੇ ਦਾ ਕੋਈ ਟੈਸਟ ਕਰਾ ਲਵੋ ਵੀ ਮੁੰਡਾ ਨਸ਼ੇ ਤਾਂ ਨਹੀਂ ਕਰਦਾਗਾ। ਉਹ ਵਿਗਿਆਨਿਕ ਆਧਾਰ ਸਾਡੇ ਲੋਕ ਨਹੀਂ ਮੰਨਦੇ, ਉਹ ਜੋਤਸ਼ੀ ਦੇ ਮਗਰ ਲੱਗ ਕੇ ਰਿਸ਼ਤਾ ਕਰਦੇ ਆ। ਸੋ ਇਸ ਲਈ ਸਾਨੂੰ ਸੁਚੇਤ ਹੋਣ ਦੀ ਲੋੜ ਹੈ।
ਮਤਲਬ ਅਜੀਬ ਗੱਲ ਹੈਗੀ ਹੈ ਕਿ ਹਰ ਇੱਕ ਚੀਜ਼ ਨੂੰ ਲੈ ਕੇ ਜੋਤਸ਼ੀ ਵੱਲ ਪਹੁੰਚ ਕਰਨੀ। ਇਹ ਇੱਕ ਪਾਸੇ ਤਾਂ ਸਾਇੰਟੀਫਿਕ ਹੋਣ ਦਾ ਪ੍ਰਮਾਣ ਦੇ ਰਹੇ ਹਾਂ ਅਸੀਂ ਕਿ ਅਸੀਂ ਇੰਨੀ ਵੱਡੀ ਇਕਨੋਮੀ ਹੋ ਗਏ ਹਾਂ ਤੇ ਅਸੀਂ ਇਸ ਪੱਧਰ ਤੇ ਪਹੁੰਚ ਗਏ ਹਾਂ, ਪਰ ਦੂਜੇ ਪਾਸੇ ਅਜੇ ਵੀ ਅਸੀਂ ਉੱਥੇ ਹੀ ਫਸੇ ਹੋਏ ਹਾਂ।
ਇਹ ਬਹੁਤ ਵੱਡਾ ਦੁਖਾਂਤ ਹੈ ਸਾਡਾ ਕਿ ਅਸੀਂ ਹਰ ਪੱਧਰ ਦਾ ਮੁਕਾਬਲਾ ਵਿਗਿਆਨਿਕ ਤੌਰ ਤੇ ਕਰਨ ਦੇ ਕਾਬਲ ਹੋ ਗਏ ਹਾਂ, ਪਰ ਇਸ ਦੇ ਬਾਵਜੂਦ ਸਾਡੇ ਪੈਰਾਂ ਵਿੱਚ ਜੋਤਿਸ਼ ਦੀਆਂ ਜੰਜੀਰਾਂ ਪਈਆਂ ਹੋਈਆਂ। ਉਹਦਾ ਕਾਰਨ ਇੱਕ ਬਹੁਤ ਸਾਫ਼ ਤੇ ਸਪਸ਼ਟ ਹੈ, ਕਿਉਂਕਿ ਹਲੇ ਅਸੀਂ ਉਸ ਪੱਧਰ ਦੇ ਤਰੱਕੀ ਨਹੀਂ ਕਰ ਸਕੇ, ਮੁਕਾਬਲੇ ਦੇ ਵਿੱਚ ਨਹੀਂ ਆ ਸਕੇ। ਮੰਨ ਲਓ ਸਾਡੀ ਹੈਲਥ ਦੀ ਸਮੱਸਿਆ ਹੈ, ਸਾਨੂੰ ਹੈਲਥ ਵਾਸਤੇ ਕੀ ਚਾਹੀਦਾ? ਡਾਕਟਰ ਚਾਹੀਦਾ, ਸਾਨੂੰ ਨਰਸਿੰਗ ਸਟਾਫ ਚਾਹੀਦਾ। ਅੱਛਾ, ਜੇ ਮੰਨ ਲਓ ਕੋਈ ਮਰੀਜ਼ ਹੈ, ਉਹਦੀ ਬਿਮਾਰੀ ਦਾ ਕਾਰਨ ਹੈ ਕੋਈ ਟੀ ਬੀ ਹੈ, ਕਿਸੇ ਨੂੰ ਕਿਸੇ ਨੂੰ ਏਡਜ਼ ਹੈ, ਕਿਸੇ ਨੂੰ ਬੀ ਪੀ ਹੈ, ਕਿਸੇ ਨੂੰ ਸ਼ੂਗਰ ਹੈ, ਉਹ ਬਿਮਾਰੀ ਕਰਕੇ ਅਪਸੈਟ ਰਹਿੰਦਾ। ਹੁਣ ਉਹਨੂੰ ਪੂਰੀ ਸਿਹਤ ਚਾਹੀਦੀ ਹੈ, ਉਹਨੂੰ ਪੂਰਾ ਡਾਕਟਰੀ ਚਾਹੀਦੀ ਹੈ। ਹੁਣ ਉਹ ਕੀ ਕਰਦਾ ਕਿ ਡਾਕਟਰੀ ਉਹਨੂੰ ਪੂਰੀ ਮਿਲਦੀ ਨਹੀਂ, ਉਹ ਮਾਨਸਿਕ ਤੌਰ 'ਤੇ ਅਪਸੈਟ ਹੁੰਦਾ, ਉਹ ਫਾਈਨੈਂਸ਼ਲੀ ਅਪਸੈਟ ਹੁੰਦਾ, ਉਹ ਜਾਂਦਾ ਜੋਤਸ਼ੀ ਦੇ ਕੋਲ। ਜੋਤਸ਼ੀ ਦੇ ਕੋਲ ਲਾਈਨਾਂ ਲੱਗੀਆਂ, ਬਾਬਿਆਂ ਦੇ ਕੋਲ ਲਾਈਨਾਂ ਲੱਗੀਆਂ। ਜੇ ਉਹ ਸਾਰੇ ਦੇ ਸਾਰੇ ਲੋਕ ਹਸਪਤਾਲ ਦੇ ਅੱਗੇ ਲਾਈਨਾਂ ਲਾ ਲੈਣ ਤਾਂ ਸਰਕਾਰ ਨੂੰ ਭਾਜੜਾਂ ਪੈ ਜਾਣੀਆਂ, ਬਈ ਇੰਨੇ ਲੋਕ, ਇੰਨੇ ਮਰੀਜ਼ ਆ ਸਾਡੇ ਕੋਲ, ਇਹਨਾਂ ਦੇ ਇਲਾਜ ਦਾ ਅਸੀਂ ਪ੍ਰਬੰਧ ਕਰਨਾ। ਉਹ ਕੀ ਹੋ ਗਿਆ ਕਿ ਉਹ ਕਨਵਰਟ ਹੋ ਗਏ, ਉਹ ਜਿਹੜੀ ਸਰਕਾਰ ਹੈ ਉਹਦਾ ਜਿਹੜਾ ਬੋਝ ਹੈ ਉਹ ਘਟ ਗਿਆ। ਉਹਦੇ ਨਾਲ ਮਰੀਜ਼ ਦੀ ਹਾਲਤ ਜਿਹੜੀ ਦਿਨ ਬ ਦਿਨ ਮਾੜੀ ਹੁੰਦੀ ਜਾਂਦੀ ਹੈ। ਉਹ ਸਾਰੇ ਦਾ ਸਾਰਾ ਉਹ ਕਹਿੰਦਾ ਕਿ ਵੀ ਮੇਰੀ ਕਿਸਮਤ ਮਾੜੀ ਹੈ, ਮੇਰੇ ਇਹ ਹੱਥ ਦੀਆਂ ਰੇਖਾਵਾਂ 'ਚ ਨੁਕਸ ਹੈ ਅਤੇ ਮੈਂ ਤੇ ਰਾਹੂ ਕੇਤੂ ਦਾ ਸ਼ਿਕਾਰ ਹੋ ਗਿਆ। ਜਾਣੀ ਕਿ ਉਹ ਜੋਤਸ਼ੀ ਇੱਧਰ ਪਾਸੇ ਉਲਝਾ ਦਿੰਦਾ, ਪਰ ਜੇ ਵਿਗਿਆਨਿਕ ਨਜ਼ਰੀਆ ਹੋਵੇ ਤਾਂ ਆਪਾਂ ਉਹਨੂੰ ਡਾਕਟਰ ਕੋਲ ਭੇਜਾਂਗੇ, ਡਾਕਟਰ ਅੱਗੇ ਲਾਈਨਾਂ ਲੱਗੀਆਂ ਹੋਣਗੀਆਂ, ਡਾਕਟਰਾਂ ਦੀ ਲੋੜ ਪੈਣੀ, ਨਰਸਾਂ ਦੀ ਲੋੜ ਪੈਣੀ ਹੈ। ਸੋ ਇਹ ਸਰਕਾਰ ਇਸ ਕਰਕੇ ਇੱਧਰ ਧਿਆਨ ਨਹੀਂ ਦਿੰਦੀ, ਉਹ ਲੋਕਾਂ ਨੂੰ ਇੱਧਰ ਲਾਈ ਰੱਖਦੀ ਹੈ।
ਉਹੀ ਗੱਲ ਹੈ, ਗ੍ਰਹਿਾਂ ਨਕਸ਼ਤਰਾਂ ਦਾ ਖੇਡ ਕਹਿ ਦਿੰਦੇ ਆ ਇਹ ਕਿ ਗ੍ਰਹਿ ਮਾੜੇ ਆ, ਇਹ ਗ੍ਰਹਿ ਚੰਗੇ ਆ। ਇਹ ਗ੍ਰਹਿ ਜਿਹੜੇ ਇੰਨੇ ਆਪਣੇ ਬ੍ਰਹਮੰਡ 'ਚ ਘੁੰਮਦੇ ਪਏ, ਕਿੱਦਾਂ ਸਾਡੇ ਤੇ ਪ੍ਰਭਾਵ ਪਾ ਦਿੰਦੇ, ਮੈਨੂੰ ਤਾਂ ਆਹ ਨਹੀਂ ਸਮਝ ਆ ਰਿਹਾ।
ਕਿਸੇ ਵੀ ਗ੍ਰਹਿ ਦਾ ਸਾਡੀ ਸਿਹਤ ਦੇ ਉੱਤੇ ਕੋਈ ਅਸਰ ਨਹੀਂ ਗਾ। ਕਿਸੇ ਵੀ ਗ੍ਰਹਿ ਦਾ ਅਸਰ ਨਾ ਹੋਣ ਕਰਕੇ ਸਾਨੂੰ ਇਸ ਲਈ ਨਿਸ਼ਚਿੰਤ ਰਹਿਣਾ ਚਾਹੀਦਾ, ਕੋਈ ਫਿਕਰ ਨਹੀਂ ਕਰਨੀ ਚਾਹੀਦੀ। ਪਰ ਜਿਹੜੇ ਜੋਤਸ਼ੀ ਹੈ ਉਹ ਸਾਨੂੰ ਗ੍ਰਹਿਾਂ ਦੇ ਵਿੱਚ ਉਲਝਾਈ ਰੱਖਦੇ ਆ, ਰਾਹੂ 'ਚ ਉਲਝਾ ਰਿਹਾ, ਕੇਤੂ 'ਚ ਉਲਝਾ ਰਿਹਾ, ਸ਼ਨੀ ਦੇ ਵਿੱਚ ਉਲਝਾ ਰਿਹਾ ਵੀ ਤੁਹਾਡੇ 'ਤੇ ਸ਼ਨੀ ਦਾ ਕਰੋਪ ਹੈ, ਤੁਸੀਂ ਸ਼ਨੀ ਦੀ ਪੂਜਾ ਕਰੋ, ਤੁਸੀਂ ਰਾਹੂ ਕੇਤੂ ਦਾ ਉਪਾਅ ਕਰਾਓ। ਉਹ ਜਦੋਂ ਉਪਾਅ ਕਰਦਿਆਂ ਕਰਦਿਆਂ ਸਾਡੀਆਂ ਜੇਬਾਂ ਖਾਲੀ ਕਰਦੇ ਆ। ਪਰ ਜੇ ਉਹ ਸਾਨੂੰ ਸਾਇੰਟੀਫਿਕ ਦੱਸਣ ਕਿ ਭਾਈ ਤੇਰੀ ਸਿਹਤ ਦਾ ਕਾਰਨ ਇਹ ਹੈ, ਵਿਗੜੀ ਹੋਈ ਸਿਹਤ ਦਾ ਕਾਰਨ ਹੈ ਕਿ ਤੇਰੇ ਕੋਲ ਡਾਕਟਰਾਂ ਦੀ ਕਮੀ ਹੈ, ਤੁਹਾਡੇ ਕੋਲ ਦਵਾਈਆਂ ਦੀ ਲੋੜ ਹੈ, ਤੁਹਾਨੂੰ ਟੈਸਟਾਂ ਦੀ ਲੋੜ ਹੈ, ਤੁਸੀਂ ਸਿਵਲ ਹਸਪਤਾਲ 'ਚ ਜਾਓ, ਤੁਸੀਂ ਆਪਣੇ ਪ੍ਰਬੰਧ ਕਰੋ ਡਾਕਟਰੀ ਸਹਾਇਤਾ ਦਾ, ਫਿਰ ਉਹ ਅਸੀਂ ਰਾਹੂ ਕੇਤੂ ਦੇ ਚੱਕਰ ਚੋਂ ਨਿਕਲਾਂਗੇ। ਨਹੀਂ ਤਾਂ ਇਹ ਰਾਹੂ ਕੇਤੂ ਦੇ ਚੱਕਰ ਤੋਂ ਉਹਨਾਂ ਨੇ ਸਾਨੂੰ ਉਲਝਾਈ ਰੱਖਣਾ।
ਇਸ ਚੀਜ਼ ਬਾਰੇ ਮੈਂ ਜਾਣਨਾ ਵੀ ਚਾਹੁੰਦਾ। ਦੇਖੋ, ਇੱਕ ਚੀਜ਼ ਹੈਗੀ ਹੈ ਗ੍ਰਹਿ ਨਕਸ਼ਤਰ, ਜਿਹਨਾਂ ਨੂੰ ਲੈ ਕੇ ਇਹ ਚਰਚਾਵਾਂ ਹੁੰਦੀਆਂ ਨੇ। ਗ੍ਰਹਿ ਇੱਕ ਬਹੁਤ ਹੀ ਜ਼ਿਆਦਾ ਸਾਇੰਟੀਫਿਕ ਟਰਮ ਆ ਜਾਂਦੀ ਹੈ ਜਦੋਂ ਆਪਾਂ ਗ੍ਰਹਿਾਂ ਬਾਰੇ ਗੱਲ ਕਰਦੇ ਹਾਂ, ਆਪਾਂ ਐਸਟ੍ਰੋਨੋਮੀ ਬਾਰੇ ਗੱਲ ਕਰਦੇ ਹਾਂ, ਅਸੀਂ ਸਪੇਸ ਬਾਰੇ ਗੱਲ ਕਰਦੇ ਹਾਂ। ਦੂਜੇ ਪਾਸੇ ਆਹ ਹੈਗਾ ਆ, ਦੂਜੇ ਪਾਸੇ ਜੋਤਿਸ਼ ਵਿੱਦਿਆ ਹੈ, ਐਸਟ੍ਰੋ ਐਸਟ੍ਰੋਲੋਜੀ ਜਿਹਨੂੰ ਕਹਿੰਦੇ ਆ, ਉਹ ਹੈਗੀ ਹੈ। ਇਹ ਦੋਵਾਂ ਨੂੰ ਕੋਰਿਲੇਟ ਕਿੱਦਾਂ ਕਰ ਦਿੱਤਾ ਗਿਆ? ਨਾਲੇ ਇਹ ਦੋਵੇਂ ਦੋਵਾਂ ਦਾ ਕੋ ਇਹ ਹੋ ਸਕਦੇ ਕੋਰਿਲੇਟ?
ਕੋਰਿਲੇਟ ਇਸ ਲਈ ਕਰ ਦਿੱਤੇ ਗਏ ਆ ਚਲਾਕ ਜੋਤਸ਼ੀਆਂ ਵੱਲੋਂ, ਕਿਉਂਕਿ ਜਿਹੜੇ ਅਸਲ 'ਚ ਗ੍ਰਹਿ ਸਾਡੇ, ਉਹਨਾਂ ਦਾ ਸਾਡੀ ਜ਼ਿੰਦਗੀ ਦੇ ਉੱਤੇ ਕੋਈ ਪ੍ਰਭਾਵ ਨਹੀਂ ਹੈ। ਉਹ ਕੁਦਰਤ ਦੇ ਵਿੱਚ ਆਪਣਾ ਸਰਕਲ ਘੁਮਾਉਂਦੇ ਪਏ ਆ, ਉਹ ਆਪਣੀ ਥਾਂ ਦੇ ਉੱਤੇ ਆਪਣਾ ਕੰਮ ਕਰਦੇ ਪਏ ਆ। ਉਹਨਾਂ ਦਾ ਸਾਡੀ ਜ਼ਿੰਦਗੀ ਦੇ ਨਾਲ, ਸਾਡੇ ਕੰਮਕਾਰ ਦੇ ਨਾਲ ਕੋਈ ਲੈਣ ਦੇਣ ਨਹੀਂ ਹੈ। ਪਰ ਜਿਹੜੇ ਜੋਤਸ਼ੀ ਤਾਂਤਰਿਕ ਹੈ, ਇਹਨਾਂ ਨੇ ਸਾਡੇ ਭੋਲੇ ਭਾਲੇ ਲੋਕਾਂ ਨੂੰ ਇੱਧਰਲੇ ਪਾਸੇ ਉਲਝਾ ਕੇ ਰੱਖ ਲਿਆ, ਜਦੋਂ ਕਿ ਸਾਨੂੰ ਇਹ ਚਾਹੀਦਾ ਹੈ ਕਿ ਅਸੀਂ ਆਪਣੇ ਸਕੂਲਾਂ 'ਚ, ਕਾਲਜਾਂ ਦੇ ਵਿੱਚ ਇੱਕ ਵਿਗਿਆਨਿਕ ਨਜ਼ਰੀਆ ਦਈਏ, ਆਪਣੇ ਅਧਿਆਪਕ ਸਾਹਿਬਾਨ ਕੱਲੀ ਕੱਲੀ ਗੱਲ ਬਾਰੇ ਦੱਸਣ, ਭਾਈ ਸ਼ਨੀ ਦਾ ਤੁਹਾਡੀ ਜ਼ਿੰਦਗੀ ਦੇ ਉੱਤੇ ਕੋਈ ਅਸਰ ਨਹੀਂਗਾ, ਰਾਹੂ ਕੇਤੂ ਦਾ ਤੁਹਾਡੀ ਜ਼ਿੰਦਗੀ ਦੇ ਉੱਤੇ ਕੋਈ ਅਸਰ ਨਹੀਂ ਹੈ। ਅੱਜ ਸਾਡੇ ਕੋਲ ਇੰਨਾ ਕੁਝ ਵਿਗਿਆਨਿਕ ਆਧਾਰ ਬਣ ਚੁੱਕਿਆ ਕਿ ਅਸੀਂ ਕੱਲੀ ਕੱਲੀ ਚੀਜ਼ ਤੇ ਸਾਹਮਣੇ ਰੱਖ ਦਿੰਦੇ ਹਾਂ। ਸਾਡੇ ਕੋਲ ਰਾਹੂ, ਕੇਤੂ, ਸ਼ਨੀ, ਸਾਡੇ ਕੋਲ ਸੂਰਜ ਗ੍ਰਹਿ, ਚੰਦਰਮਾ ਦੇ ਉੱਤੇ ਸਾਡੇ ਕੋਲ ਸਾਰੇ ਕੁਝ ਪਹੁੰਚਣ ਦੇ ਸਾਧਨ ਹੋ ਚੁੱਕੇ ਆ। ਅਸੀਂ ਤੇ ਧਰਤੀ ਤੋਂ ਲੈ ਕੇ ਆਸਮਾਨ ਤੱਕ ਆਪਣੇ ਕਲਾਵੇ 'ਚ ਲੈ ਲਿਆ। ਇਸ ਦੇ ਬਾਵਜੂਦ ਸਾਡੇ ਪੈਰਾਂ ਦੇ ਵਿੱਚ ਰਾਹੂ ਕੇਤੂ ਦੀਆਂ ਜੰਜੀਰਾਂ ਬੁਰੀ ਤਰ੍ਹਾਂ ਜਕੜ ਕੇ ਰੱਖ ਦਿੱਤੀਆਂ ਕਿ ਲੋਕ ਉਡਾਰੀ ਭਰ ਹੀ ਨਾ ਸਕਣ। ਸਾਨੂੰ ਇਸ ਪ੍ਰਤੀ ਸੁਚੇਤ ਹੋਣ ਦੀ ਲੋੜ ਹੈ।
ਤੁਸੀਂ ਸ਼ਨੀ ਦੀ ਗੱਲ ਕਰ ਰਹੇ ਸੀ, ਮੇਰੇ ਜ਼ਿਹਨ 'ਚ ਆਈ ਗੱਲ ਕਿ ਜਦੋਂ ਆਪਾਂ ਕਿਸੇ ਸਾਇੰਟਿਸਟ ਦੀ ਗੱਲ ਸੁਣਦੇ ਆ ਨਾ, ਤਾਂ ਸ਼ਨੀ ਨੂੰ ਸੈਟਰਨ ਦਾ ਰੂਪ ਜਿਹੜਾ ਕਹਿੰਦੇ ਆ। ਸੈਟਰਨ ਤਾਂ ਬੜਾ ਖੂਬਸੂਰਤ ਪਲੈਨਟ ਮੰਨਿਆ ਗਿਆ ਆਪਣੇ ਆਪ ਦੇ ਵਿੱਚ, ਬੜਾ ਸੋਹਣਾ ਪਲੈਨਟ ਆਪਣੇ ਸੌਰ ਮੰਡਲ 'ਚ ਹੈਗਾ ਆ, ਪਰ ਉਹਦੇ ਨਾਂ ਦੇ ਨਾਲ ਐਡਾ ਘਾਤਕ ਇਹ ਅਮਲਾ ਜੋੜ ਦਿੱਤਾ ਗਿਆ, ਕੀ ਮਸਲਾ ਹੈ?
ਦੇਖੋ, ਇਹ ਤੇ ਤੁਸੀਂ ਇਹ ਦੇਖੋ ਵੀ ਸ਼ਨੀ ਦੇ ਨਾਲ ਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮਸਲਾ ਵੀ ਉੱਠ ਖੜਾ ਹੋਇਆ ਹੈ ਨਾ। ਤੁਸੀਂ ਉਹ ਇਹ ਬਹੁਤ ਵੱਡੀ ਇੱਕ ਸਾਜ਼ਿਸ਼ ਦੇ ਤਹਿਤ ਸਾਰਾ ਕੁਝ ਹੋ ਰਿਹਾ, ਜਿਸ ਨੂੰ ਸਾਨੂੰ ਸੁਚੇਤ ਹੋਣ ਦੀ ਲੋੜ ਹੈ, ਸਾਨੂੰ ਸਮਝਣ ਦੀ ਲੋੜ ਹੈ। ਸਾਡਾ ਜਿਹੜਾ ਸਾਇੰਟੀਫਿਕ ਟੈਂਪਰਾਮੈਂਟ ਹੈ, ਉਹ ਸਾਨੂੰ ਅਪਣਾਉਣ ਦੀ ਲੋੜ ਹੈ। ਜਦੋਂ ਕਿ ਜੋਤਸ਼ੀਆਂ ਤਾਂਤਰਿਕਾਂ ਨੇ ਸਾਨੂੰ ਅਰਥ ਦਾ ਅਨਰਥ ਕਰ ਦਿੱਤਾ। ਜਿੱਥੇ ਉਹ ਸਾਡੇ ਕੋਲ ਸ਼ਨੀ ਇੱਕ ਖੂਬਸੂਰਤ ਗ੍ਰਹਿ ਹੈਗਾ, ਉੱਥੇ ਉਹ ਕੀ ਦਾ ਕੀ ਬਣਾ ਦਿੱਤਾ। ਉਹ ਤੋਂ ਸਾਡੇ ਲੋਕ ਡਰੀ ਜਾਂਦੇ ਆ, ਸਹਿਮੀ ਜਾਂਦੇ ਆ। ਉਹ ਕਾਲੇ ਰੰਗ ਦੇ ਵਿੱਚ ਇੱਥੇ ਇੱਕ ਸੱਜਣ ਹੈ, ਉਹ ਮੰਗਦਾ ਫਿਰਦਾ ਹੁੰਦਾ ਵੀ ਸ਼ਨੀ ਦੇਵਤਾ ਆ ਗਿਆ। ਅੱਛਾ, ਫਿਰ ਉਹ ਸ਼ਨੀਵਾਰ ਨੂੰ ਨਿੰਬੂ ਮਿਰਚਾਂ ਟੰਗੀ ਜਾਂਦੇ ਆ। ਉਹ ਉਹਦਾ ਕੀ ਅਰਥ ਹੈ? ਉਹਦਾ ਉਹਦਾ ਕੋਈ ਵਿਗਿਆਨਿਕ ਆਧਾਰ ਨਹੀਂ ਹੈ। ਇਸ ਲਈ ਸਾਡੇ ਲੋਕਾਂ ਨੂੰ ਇਸ ਪ੍ਰਤੀ ਸੁਚੇਤ ਹੋਣ ਦੀ ਲੋੜ ਹੈ। ਖਾਸ ਕਰਕੇ ਸਾਡਾ ਜਿਹੜਾ ਪੜ੍ਹਿਆ ਲਿਖਿਆ ਵਰਗ ਹੈ, ਉਸ ਨੂੰ ਅੱਗੇ ਆਉਣਾ ਚਾਹੀਦਾ। ਉਸ ਨੂੰ ਚਾਹੀਦਾ ਹੈ ਕਿ ਵੀ ਇਹ ਲੋਕਾਂ ਨੂੰ ਸੁਚੇਤ ਕੀਤਾ ਜਾਵੇ, ਭਾਈ ਇਹ ਸਾਰਾ ਕੁਝ ਇਹ ਗੁੰਮਰਾਹ ਕੁਨ ਹੈ, ਇਸ ਤੋਂ ਬਚਿਆ ਜਾਵੇ।
ਅੱਛਾ ਸੋਨੀ ਸਾਹਿਬ, ਇੱਕ ਚੀਜ਼ ਹੋਰ ਹੈ, ਜਦੋਂ ਆਪਾਂ ਕਿਸੇ ਜੋਤਸ਼ੀ ਕੋਲ ਜਾਈਏ, ਉਹਨਾਂ ਨੂੰ ਹੱਥ ਦਿਖਾਈਏ ਆਪਣੇ, ਤੇ ਉਹ ਹੱਥਾਂ ਦੀਆਂ ਲਕੀਰਾਂ ਕਹਿੰਦੇ ਕਿ ਆਹ ਤੁਹਾਡੀ ਲਾਈਫ ਲਾਈਨ ਹੈ, ਇਹ ਤੁਹਾਡੀ ਪਤਾ ਨਹੀਂ ਮੈਰਿਜ ਲਾਈਨ ਹੈ, ਇਹ ਤੁਹਾਡੀ ਪੜ੍ਹਾਈ ਲਿਖਾਈ ਦੀ ਲਾਈਨ ਹੈ, ਇਹ ਇੰਨੀ ਘੱਟ ਹੈ ਤੇ ਤੁਸੀਂ ਇੰਨਾ ਨਹੀਂ ਜੀਣਾ ਤੇ ਤੁਸੀਂ ਇੰਨਾ ਨਹੀਂ ਪੜ੍ਹਨਾ। ਇਹ ਕੀ ਸੀਕੁਐਂਸ ਹੈ?
ਸਾਹਿਬ ਸਿੰਘ ਜੀ, ਜਿਹੜੀਆਂ ਲਕੀਰਾਂ ਦਾ ਇੱਕੋ ਹੀ ਕਾਰਨ ਹੈ, ਜਦੋਂ ਬੱਚਾ ਮਾਂ ਦੇ ਪੇਟ ਵਿੱਚ ਹੁੰਦਾ ਉਹਦੀਆਂ ਮੁੱਠੀਆਂ ਬੰਦ ਹੁੰਦੀਆਂ। ਤੁਸੀਂ ਦੇਖੋ ਜਿੱਥੇ ਜਿੱਥੇ ਵੱਟ ਪੈਂਦੇ ਆ ਉੱਥੇ ਉੱਥੇ ਲਕੀਰਾਂ ਬਣੀਆਂ।
ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਇਹਨਾਂ ਲਕੀਰਾਂ ਦਾ ਕੋਈ ਮਹੱਤਵ ਨਹੀਂ ਗਾ। ਪਰ ਇਹਨਾਂ ਜੋਤਸ਼ੀਆਂ ਤਾਂਤਰਿਕਾਂ ਨੇ ਸਾਨੂੰ ਇਹਨਾਂ ਲਕੀਰਾਂ ਦੇ ਵਿੱਚ ਇੰਨਾ ਉਲਝਾ ਦਿੱਤਾ ਕਿ ਸਾਡੇ ਲੋਕ ਇਹਨਾਂ ਲਕੀਰਾਂ ਤੋਂ ਬਾਹਰ ਨਿਕਲ ਹੀ ਨਹੀਂ ਪਾ ਰਹੇ। ਹੁਣ ਤੁਸੀਂ ਦੇਖੋ, ਜਿਹੜੇ ਲੋਕ ਹਥੌੜੇ ਨਾਲ ਕੰਮ ਕਰਦੇ ਆ, ਕਹੀ ਨਾਲ ਕੰਮ ਕਰਦੇ ਆ, ਔਰਤਾਂ ਜਿਹੜੀਆਂ ਸਿਲਾਈ ਬੁਣਦੀਆਂ, ਉਹਨਾਂ ਦੀਆਂ ਉਹ ਜਿੱਥੇ ਜਿੱਥੇ ਸਿਲਾਈ ਕੰਮ ਕਰਦੀ ਹੈ ਉਹ ਲਕੀਰਾਂ ਮਿਟ ਜਾਂਦੀਆਂ, ਉਹ ਹਥੌੜੇ ਨਾਲ ਕੰਮ ਕਰਦੇ ਉਹ ਲਕੀਰਾਂ ਮਿਟ ਜਾਂਦੀਆਂ। ਅਤੇ ਇਸ ਲਈ ਸਾਨੂੰ ਇਸ ਪ੍ਰਤੀ ਸੁਚੇਤ ਹੋਣ ਦੀ ਲੋੜ ਹੈ, ਸਾਰਾ ਵਰਤਾਰੇ ਨੂੰ ਸਮਝਣ ਦੀ ਲੋੜ ਹੈ ਕਿ ਜੋਤਸ਼ੀਆਂ ਨੇ ਸਾਨੂੰ ਪੂਰੀ ਤਰ੍ਹਾਂ ਹੱਥ ਦੀਆਂ ਲਕੀਰਾਂ ਦੇ ਵਿੱਚ ਹੀ ਬੰਨ੍ਹ ਕੇ ਰੱਖ ਲਿਆ। ਅਤੇ ਸਾਨੂੰ ਚਾਹੀਦਾ ਕਿ ਜੇ ਕੋਈ ਜੋਤਸ਼ੀ ਤਾਂਤਰਿਕ ਸਾਨੂੰ ਇਸ ਤਰ੍ਹਾਂ ਗੁੰਮਰਾਹ ਕਰਦਾ ਤਾਂ ਅਸੀਂ ਉਹਨਾਂ ਨੂੰ ਸਵਾਲ ਕਰੀਏ ਕਿ ਵੀ ਜੋਤਸ਼ੀ ਮਹਾਰਾਜ, ਜੇ ਅਸੀਂ ਤੁਹਾਨੂੰ ਹੱਥਾਂ ਦੀਆਂ ਦਸ ਫੋਟੋ ਸਟੇਟ ਕਾਪੀਆਂ ਦੇ ਦਈਏ, ਕੀ ਤੁਸੀਂ ਪਹਿਚਾਣ ਸਕਦੇ ਹੋ ਕਿ ਇਹ ਔਰਤਾਂ ਦੇ ਹੱਥ ਕਿਹੜੇ, ਮਰਦਾਂ ਦੇ ਕਿਹੜੇ ਆ, ਹਾਂ, ਜਿੰਦਾ ਜਾਂ ਮਰ ਚੁੱਕੇ ਹੈ, ਬਿਮਾਰ ਹੈ ਜਾਂ ਇਹ ਸਿਹਤਮੰਦ ਹੈ।
ਜਾਂ ਫਿਰ ਉਹ ਜ਼ਿੰਦਾ ਨੇ ਜਾਂ ਮਰ ਚੁੱਕੇ?
ਜਾਂ ਹੋਰ ਮੈਂ ਤੁਹਾਨੂੰ ਮਜ਼ੇਦਾਰ ਗੱਲ ਦੱਸਣ ਲੱਗਿਆ, ਤੁਸੀਂ ਦਸ ਲੋਕਾਂ ਨੂੰ ਬੁਰਕੇ ਪਵਾ ਦਿਓ ਅਤੇ ਉਹਨਾਂ ਨੂੰ ਇਹ ਕਹੋ ਕਿ ਹੱਥ ਵੇਖ ਕੇ ਸਿਰਫ ਇੰਨਾ ਹੀ ਦੱਸ ਦਿਓ ਵੀ ਇਹਦੇ 'ਚ ਔਰਤਾਂ ਦੇ ਹੱਥ ਕਿਹੜੇ ਆ, ਮਰਦਾਂ ਦੇ ਹੱਥ ਕਿਹੜੇ ਆ।
ਅੱਛਾ।
ਜੋਤਸ਼ੀ ਇਹ ਵੀ ਨਹੀਂ ਦੱਸ ਸਕਦੇ। ਇਸ ਤੋਂ ਵੱਧ ਹੋਰ ਕੀ ਹੋ ਸਕਦਾ? ਇਹ ਇੰਨੀਆਂ ਸੌਖੀਆਂ ਜਿਹੜੀਆਂ ਜਾਂਚ ਪੜਤਾਲ ਕਰਨ ਦੀਆਂ ਵਿਧੀਆਂ, ਇਹ ਸਾਨੂੰ ਅਪਣਾਉਣੀਆਂ ਚਾਹੀਦੀਆਂ। ਜਿਹੜਾ ਵੀ ਕੋਈ ਜੋਤਸ਼ੀ ਸਾਨੂੰ ਗੁੰਮਰਾਹ ਕਰਦਾ, ਉਹ ਉਹਨੂੰ ਸਾਨੂੰ ਚਾਹੀਦਾ ਕਿ ਸਵਾਲ ਕਰੀਏ।
ਅੱਛਾ, ਅੱਜ ਕੱਲ੍ਹ ਤਾਂ ਇਹ ਤਕਰੀਕ ਤਕਨੀਕਾਂ ਆ ਗਈਆਂ ਨੇ, ਜਦੋਂ ਤੁਸੀਂ ਇੰਟਰਨੈਟ ਦੇ ਉੱਤੇ ਜਾਓ ਤੁਹਾਨੂੰ ਇੱਕ ਪਰਫਾਰਮਾ ਮਿਲ ਜਾਏਗਾ, ਉਹ ਫਿਲ ਕਰ ਦਿਓ ਤਾਂ ਤੁਹਾਡਾ ਟੇਵਾ ਬਣ ਜਾਏਗਾ। ਉਹ ਟੇਵਾ ਬਣ ਗਿਆ, ਮੁੜ ਕੇ ਤੁਹਾਡੇ ਉਹਦੇ ਆਧਾਰ ਦੇ ਉੱਤੇ ਹੀ ਤੁਹਾਡਾ ਭਵਿੱਖ ਦੱਸ ਦਿੱਤਾ ਜਾਏਗਾ। ਆਨਲਾਈਨ ਟ੍ਰਾਂਜੈਕਸ਼ਨਸ ਹੋ ਰਹੀਆਂ ਨੇ, ਵੀਡੀਓ ਕਾਲਾਂ ਹੁੰਦੀਆਂ, ਵੀਡੀਓ ਕਾਲ ਦੇ ਉੱਤੇ ਤੁਹਾਨੂੰ ਤੁਹਾਡਾ ਫਿਊਚਰ ਦੱਸ ਦਿੱਤਾ ਜਾਂਦਾ। ਇਹਦੇ ਵਿੱਚ ਕਿੰਨੀ ਕੁ ਸੱਚਾਈ?
ਦੇਖੋ, ਜਿਹੜੇ ਇੰਟਰਨੈਟ ਰਾਹੀਂ ਜਾਂ ਔਨਲਾਈਨ ਸਾਰਾ ਕੁਝ ਦੱਸਿਆ ਜਾ ਰਿਹਾ, ਉਹ ਇੱਕ ਸੋਫਟਵੇਅਰ ਹੈ। ਉਹ ਸੋਫਟਵੇਅਰ ਦੇ ਵਿੱਚ ਜੋ ਅਸੀਂ ਭਰਾਂਗੇ ਉਹੀ ਆਉਣਾ ਵੀ ਸਾਹਿਬ ਸਿੰਘ ਹੈ, ਇਹਦੀ ਇਹ ਸੱਸੇ ਦੇ ਨਾਲ ਹੈ, ਇਹਦੀ ਉਮਰ ਇੰਨੀ ਛੱਤੀ ਸਾਲ ਹੈ, ਇਹ ਠੀਕ ਹੈ ਜੀ। ਅਤੇ ਉਹਦੇ ਨਾਲ ਹੀ ਉਹਨਾਂ ਨੇ ਸਾਰਾ ਸੋਫਟਵੇਅਰ ਬਣਾਇਆ ਹੋਇਆ, ਉਹ ਸਾਰਾ ਕੁਝ ਸਾਹਮਣੇ ਆ ਜਾਂਦਾ। ਜੋ ਪਹਿਲਾਂ ਫੀਡ ਕੀਤਾ ਉਹੀ ਸਾਡੇ ਸਾਹਮਣੇ ਆ ਜਾਂਦਾ ਵੀ ਇਹ ਸੱਸੇ ਵਾਲੀ ਰਾਸ਼ੀ ਹੈ ਅਤੇ ਇਹਦੇ ਨਾਲ ਛੱਤੀ ਸਾਲ ਉਮਰ ਲਾਤੀ ਹੈ ਅਤੇ ਆਹ ਸਾਰਾ ਕੁਛ ਬਾਹਰ ਆ ਆ ਗਿਆ ਵੀ ਸਾਹਿਬ ਸਿੰਘ ਹੈ, ਇਹ ਇਹਦਾ ਵਿਆਹ ਇੰਨੀ ਉਮਰ ਦੇ ਵਿੱਚ ਹੋਊਗਾ, ਇਹਨੇ ਇੰਨੀ ਉਮਰ ਭੋਗਣੀ ਹੈ, ਠੀਕ ਹੈ, ਇਹਨੂੰ ਆਹ ਬਿਮਾਰੀ ਲੱਗਣੀ ਹੈ, ਜਾਣੀ ਕਿ ਜੋ ਮਰਜ਼ੀ ਫੀਡ ਕੀਤਾ, ਪਰ ਉਹਦਾ ਕੋਈ ਸਾਇੰਟੀਫਿਕ ਆਧਾਰ ਨਹੀਂ ਹੈ। ਇਸ ਦੇ ਲਈ ਤੇ ਹਮੇਸ਼ਾ ਜੋਤਸ਼ੀਆਂ ਨੂੰ ਚੈਲੰਜ ਕਰਦੇ ਆਏ ਆ, ਜੋਤਸ਼ੀਆਂ ਨੂੰ ਅਸੀਂ ਚੁਣੌਤੀ ਦਿੰਦੇ ਆਏ ਆ, ਭਾਈ ਤੁਸੀਂ ਜੇ ਤੁਹਾਡੇ ਕੋਲ ਕੁਛ ਹੈ ਤਾਂ ਸਾਡੀ ਚੁਣੌਤੀ ਕਬੂਲ ਕਰੋ। ਪਰ ਤੁਸੀਂ ਹੈਰਾਨ ਹੋਵੋਗੇ ਕਿ ਇੱਕ ਵੀ ਜੋਤਸ਼ੀ ਹੁਣ ਤੱਕ ਇਹਨਾਂ ਚੁਣੌਤੀਆਂ ਨੂੰ ਕਬੂਲ ਨਹੀਂ ਕਰ ਸਕਿਆ।
ਪਰ ਇਸ ਤੋਂ ਬਚਣ ਦਾ ਫਿਰ ਤਰੀਕਾ ਕੀ ਹੈ? ਮਤਲਬ ਇਹ ਇਹੋ ਜਿਹੀ ਚੀਜ਼ ਹੈ ਜਿਹੜੀ ਸ਼ਾਇਦ ਬਹੁਤ ਵੱਡੇ ਲੈਵਲ ਦੇ ਉੱਤੇ ਕੀਤੀ ਜਾ ਰਹੀ ਹੈ। ਇਹਦੇ ਵਿੱਚ ਵੱਡੇ ਵੱਡੇ ਬਿਜ਼ਨਸਮੈਨਸ ਵੀ ਹੈਗੇ ਨੇ, ਉਹਨਾਂ ਦੇ ਉਹਨਾਂ ਦੇ ਬਿਜ਼ਨਸ ਇੱਥੇ ਚੱਲ ਰਹੇ ਨੇ, ਬਾਲੀਵੁੱਡ ਇੰਡਸਟਰੀ ਇਹਦੇ ਤੇ ਚੱਲਦੀ ਪਈ ਹੈ। ਹੈਰਾਨੀ ਦੀ ਗੱਲ ਹੈ।
ਜਦੋਂ ਬਿਜ਼ਨਸ ਦੀ ਗੱਲ ਕਰਦੇ ਆ ਤਾਂ ਇਹ ਬਹੁਤ ਵੱਡੀ ਚੁਣੌਤੀ ਹੈ, ਕਿਉਂਕਿ ਬਿਜ਼ਨਸ ਤਾਂ ਬਿਜ਼ਨਸ ਹੈ। ਜਿਹੜਾ ਵਪਾਰੀ ਬੰਦਾ ਉਹਨੇ ਹਰ ਚੀਜ਼ ਵੇਚਣੀ ਹੈ, ਉਹਨੇ ਤੁਹਾਨੂੰ ਜੁੱਤਿਆਂ ਤੋਂ ਲੈ ਕੇ ਸਿਰ ਦੀ ਟੋਪੀ ਤੱਕ ਵੇਚਣੀ ਹੈ, ਉਹਨੇ ਕਮੀਜ਼ਾਂ ਵੇਚਣੀਆਂ, ਉਹਨਾਂ ਨੇ ਤੁਹਾਨੂੰ ਦਵਾਈਆਂ ਵੇਚਣੀਆਂ। ਉਹਦਾ ਜਿੱਥੇ ਹੱਥ ਅੜਦਾ ਉਹਨੇ ਉੱਥੇ, ਕਿਉਂਕਿ ਬਿਜ਼ਨਸਮੈਨ ਹੈ, ਉਹਨੂੰ ਤੁਹਾਡੇ ਗਾਹਕ ਦੇ ਨਾਲ ਕੋਈ ਲੈਣ ਦੇਣ ਨਹੀਂ ਹੈ। ਉਹਨਾਂ ਨੇ ਜੋਤਿਸ਼ ਵੀ ਵੇਚਣਾ ਔਰ ਉਹ ਜੋਤਿਸ਼ ਵੇਚਦੇ ਆ। ਪਰ ਹੁਣ ਤੁਸੀਂ ਇਹ ਦੇਖੋ ਕਿ ਜਿਹੜਾ ਜੋਤਿਸ਼ ਵੇਚਣ ਵਾਲਾ ਉਹ ਕਿੰਨਾ ਵੱਡਾ ਫਰੋਡ ਹੈ। ਤੁਸੀਂ ਦੁਕਾਨ 'ਤੇ ਕੋਈ ਚੀਜ਼ ਲੈਣ ਜਾਂਦੇ ਹੋ, ਉਹ ਤੁਹਾਨੂੰ ਦਸ ਰੁਪਏ ਦੀ ਚੀਜ਼ ਹੈ, ਨੌ ਰੁਪਏ ਦੀ ਉਹਨੂੰ ਆਉਂਦੀ ਹੈ, ਅੱਠ ਰੁਪਏ ਦੀ ਆਉਂਦੀ ਹੈ, ਅਤੇ ਉਹ ਰੁਪਈਆ ਦੋ ਰੁਪਏ ਮਾਰਜਨ ਰੱਖ ਕੇ ਤੁਹਾਨੂੰ ਦਿੰਦਾ, ਅੱਠ ਰੁਪਏ ਦੀ ਚੀਜ਼ ਤੁਹਾਨੂੰ ਦੇ ਰਿਹਾ, ਤੁਹਾਡੇ ਪੱਲੇ ਕੁਛ ਪਾ ਰਿਹਾ। ਔਰ ਇਹਦੇ ਸੌ ਪਰਸੈਂਟ ਹੀ ਫਰੋਡ ਕਰ ਰਹੇ ਤੁਹਾਡੇ ਨਾਲ। ਇਹ ਜਿਹੜੇ ਵਪਾਰੀ ਹੈ ਸੌ ਪਰਸੈਂਟ ਤੁਹਾਨੂੰ ਪਾ ਕੇ ਦੇ ਕੀ ਰਹੇ ਆ? ਅੰਧ ਵਿਸ਼ਵਾਸ ਦੇ ਰਹੇ ਆ, ਤੁਹਾਨੂੰ ਵਹਿਮਾਂ ਭਰਮਾਂ 'ਚ ਪਾ ਰਹੇ ਆ, ਤੁਹਾਨੂੰ ਸਿਹਤ ਨਾਲੋਂ ਤੋੜ ਰਹੇ ਆ। ਇਸ ਤਰ੍ਹਾਂ ਸਾਨੂੰ ਇਸ ਪ੍ਰਤੀ ਸੁਚੇਤ ਹੋਣ ਦੀ ਲੋੜ ਹੈ।
ਅੱਛਾ, ਇੱਕ ਕਨਸੈਪਟ ਹੈਗਾ ਕਿ ਜਦੋਂ ਮੁੰਡੇ ਕੁੜੀਆਂ ਵਿਆਹ ਵਿਆਹੁਣ ਦੀ ਉਮਰ 'ਚ ਆਉਂਦੇ ਆ, ਉਦੋਂ ਇਹ ਕਹਿ ਦਿੱਤਾ ਜਾਂਦਾ ਕਿ ਨਹੀਂ ਜੀ, ਇਹ ਤਾਂ ਮੰਗਲਿਕ ਨੇ, ਇਹ ਤਾਂ ਉਸ ਗਰੁੱਪ ਦੇ ਵਿੱਚ ਆ ਗਏ ਕਿ ਇਹ ਤਾਂ ਮੰਗਲਿਕ ਹੈਗੇ ਨੇ ਤੇ ਇਹਨਾਂ ਦਾ ਵਿਆਹ ਨਹੀਂ ਹੋਵੇਗਾ। ਉਹਨੂੰ ਟਾਲਣ ਦੇ ਵਾਸਤੇ ਵੀ ਵੱਖੋ ਵੱਖ ਰੁਝਾਨ ਹੈਗੇ ਨੇ। ਇਹ ਮੰਗਲਿਕ ਦਾ ਕੀ ਸਿਚੁਏਸ਼ਨ ਹੈਗੀ, ਕੀ ਕਨਸੈਪਟ ਹੈ ਇਹਦਾ, ਦੱਸਿਓ।
ਇਹ ਮੰਗਲੀਕ ਦਾ ਵੀ ਸਾਰਾ ਇਹਨਾਂ ਨੇ ਆਪ ਹੀ ਇਹੋ ਜਿਹਾ ਢਾਂਚਾ ਖੜ੍ਹਾ ਕਰ ਦਿੱਤਾ ਹੈਗਾ ਵੀ ਇਹ ਤੁਹਾਡੇ ਜਿਹੜੇ ਘਰ ਹੈ ਉਹ ਬਣਾ ਦਿੱਤੇ ਹੈਗੇ ਵੀ ਛੱਤੀ ਘਰ ਤੁਹਾਡੇ ਮਿਲਦੇ ਹੋਣ, ਚੌਂਤੀ ਘਰ ਮਿਲਦੇ ਹੋਣ, ਤੀਹ ਘਰ ਮਿਲਦੇ ਹੋਣ, ਹੈ ਨਾ, ਸੋਲਾਂ ਘਰ ਮਿਲਦੇ। ਇਹਨਾਂ ਨੇ ਸਾਰੀਆਂ ਇੱਕ ਇਹੋ ਜਿਹੀਆਂ ਵਿਧੀਆਂ ਬਣਾ ਦਿੱਤੀਆਂ ਜਿਸ 'ਚ ਸਾਡੇ ਲੋਕ ਕਨਫਿਊਜ਼ ਹੋ ਜਾਂਦੇ ਆ। ਤੁਸੀਂ ਹੁਣ ਤੱਕ ਜਿੰਨੇ ਵਿਆਹ ਹੋਏ ਆ ਉਹਨਾਂ ਦੇ ਵਿੱਚ ਇਹ ਦੇਖੋ ਵੀ ਆਪਾਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਆ ਵੀ ਜਿੰਨੇ ਵਿਆਹ ਜੋਤਸ਼ੀਆਂ ਨੇ ਤੈਅ ਕੀਤੇ ਆ, ਕੀ ਉਹ ਸਿਰੇ ਚੜ੍ਹੇ ਆ, ਕਿੰਨੇ ਪਰਸੈਂਟ ਸਿਰੇ ਚੜ੍ਹਦੇ ਆ? ਉਹਦੇ ਮੁਕਾਬਲੇ ਤੁਸੀਂ ਹੁਣ ਦੇਖੋਗੇ ਜਿਹੜੇ ਵਿਆਹ ਆਈਲੈਟਸ ਦੇ ਨਾਲ ਹੋਏ ਆ ਉਹ ਜ਼ਿਆਦਾ ਸਫਲ ਹੁੰਦੇ ਆ। ਉਹ ਅੱਛਾ, ਆਏ ਜੋਤਿਸ਼ ਦੀ ਥਾਂ ਤੇ ਆਈਲੈਟਸ ਨੇ ਜਾਤਾਂ ਪਾਤਾਂ ਵੀ ਤੋੜ ਦਿੱਤੀਆਂ, ਫਾਈਨੈਂਸ਼ੀਅਲ ਸਟੇਟਸ ਵੀ ਤੋੜ ਦਿੱਤਾ, ਉਹਨਾਂ ਨੇ ਤੁਹਾਡਾ ਰੰਗ ਰੂਪ ਵੀ ਉਹ ਜਿਹੜਾ ਸੀਗਾ ਉਹ ਸਾਰਾ ਕੁਝ ਤੋੜ ਕੇ ਰੱਖ ਦਿੱਤਾ। ਔਰ ਉਹ ਮੈਨੂੰ ਲੱਗਦਾ ਕਿ ਉਹ ਆਈਲੈਟਸ ਜੋਤਿਸ਼ ਦੇ ਨਾਲੋਂ ਜ਼ਿਆਦਾ ਬੈਟਰ ਹੈ। ਇਸ ਲਈ ਸਾਨੂੰ ਚਾਹੀਦਾ ਕਿ ਮੰਗਲੀਕ ਦੇ ਚੱਕਰ ਚੋਂ ਨਿਕਲਣਾ ਚਾਹੀਦਾ। ਬਹੁਤ ਸਾਰੀਆਂ ਕੁੜੀਆਂ ਨੂੰ ਇਹਨਾਂ ਨੇ ਕੁਆਰੇ ਰੱਖ ਦਿੱਤਾ ਮੰਗਲੀਕ, ਬਹੁਤ ਸਾਰੇ ਮੁੰਡਿਆਂ ਨੂੰ ਕਹਿ ਦਿੱਤਾ ਭਾਈ ਤੂੰ ਮੰਗਲੀਕ ਕੁੜੀ ਨਾਲ ਵਿਆਹ ਨਹੀਂ ਕਰਾਉਣਾ, ਤੂੰ ਮੰਗਲੀਕ ਹੈ। ਉਹਨਾਂ ਦੀ ਉਮਰ ਏਜ ਓਵਰ ਏਜ ਹੋ ਗਏ ਉਹ। ਇਸ ਚੱਕਰ 'ਚ ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਇਹ ਇਹਨਾਂ ਤੋਂ ਮੰਗਲੀਕ ਦੇ ਅੰਧ ਵਿਸ਼ਵਾਸਾਂ 'ਚ ਨਹੀਂ ਫਸਣਾ ਚਾਹੀਦਾ ਤੇ ਸਾਨੂੰ ਵਿਗਿਆਨਿਕ ਨਜ਼ਰੀਆ ਅਪਣਾਉਣ ਦੀ ਲੋੜ ਹੈ।
ਅੰਤ ਵਿੱਚ ਸੋਨੀ ਸਾਹਿਬ, ਮੈਂ ਆਹੀ ਪੁੱਛਣਾ ਚਾਹੁੰਦਾ, ਜੇ ਇਹ ਸਾਰਾ ਕੁਝ ਅੰਧ ਵਿਸ਼ਵਾਸ ਹੀ ਹੈ ਤੇ ਫਿਰ ਵੀ ਲੋਕ ਇਹ ਜਾਣਦੇ ਹੋਏ ਵੀ ਕਈ ਲੋਕ ਇਹਦੇ ਵੱਲ ਜਾ ਰਹੇ, ਇਹਨਾਂ ਨੂੰ ਪਤਾ ਆ ਕਿ ਭਾਈ ਇਹ ਅੰਧ ਅੰਧ ਵਿਸ਼ਵਾਸ ਹੈ, ਪਰ ਤਾਂ ਵੀ ਚਲੋ ਇੱਕ ਵਾਰੀ ਪੁੱਛ ਕੇ ਦੇਖ ਲੈਂਦੇ ਪੰਡਤ ਜੀ, ਕੀ ਪਤਾ ਕੁਝ ਕੰਮ ਦੀ ਗੱਲ ਕਹਿ ਦੇਣ।
ਬਸ ਉਹ ਇੱਕ ਵਾਰੀ ਪੁੱਛਣ ਦੇ ਚੱਕਰ ਜਿਹੜਾ ਹੈਗਾ, ਇਹਦਾ ਮਤਲਬ ਵੀ ਕਿਤੇ ਨਾ ਕਿਤੇ ਉਹਦੇ ਦਿਮਾਗ ਦੇ ਵਿੱਚ ਉਹ ਅੰਧ ਵਿਸ਼ਵਾਸ ਪ੍ਰਤੀ ਸ਼ਰਧਾ ਬੈਠੀ ਹੈ, ਉਹਨੂੰ ਲੱਗਦਾ ਹੈ ਵੀ ਜੋਤਸ਼ੀ ਦੇ ਕੋਲ ਮੈਂ ਜਾਵਾਂ। ਸਾਹਿਬ ਸਿੰਘ ਜੀ, ਅਸਲ 'ਚ ਕਾਰਨ ਕੀ ਹੈ ਕਿ ਸਾਡੀਆਂ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਲੋਕ ਹਲੇ ਇੰਨੀ ਜਲਦੀ ਸੁਚੇਤ ਹੋਣ। ਉਹ ਸੁਚੇਤ ਜੇ ਕਰਨਗੇ ਸਾਡੇ ਲੋਕਾਂ ਨੂੰ ਤਾਂ ਲੋਕ ਰੁਜ਼ਗਾਰ ਮੰਗਣਗੇ। ਲੋਕਾਂ ਨੂੰ ਪਤਾ ਕਿ ਸਾਡੇ ਰੁਜ਼ਗਾਰ ਦੇ ਵਿੱਚ ਸਾਡੀ ਕਿਸਮਤ ਹੈ, ਸਾਡੀ ਸਿਹਤ ਦੇ ਵਿੱਚ ਸਾਡੀ ਕਿਸਮਤ ਹੈ, ਸਾਡੀ ਆਲੇ ਦੁਆਲੇ ਜਿਹੜਾ ਵਾਤਾਵਰਨ ਹੈ ਉਹਦੇ ਵਿੱਚ ਸਾਡੀ ਸਾਡਾ ਸਾਰਾ ਸਿਸਟਮ ਹੈਗਾ, ਪਰ ਉਸ ਪ੍ਰਤੀ ਕੋਈ ਸੁਚੇਤ ਨਹੀਂ ਹੈ। ਇਸ ਲਈ ਸਾਨੂੰ ਇਹ ਗੱਲ ਸੁਚੇਤ ਹੋਣ ਦੀ ਲੋੜ ਹੈ, ਸਮਝਣ ਦੀ ਲੋੜ ਹੈ ਕਿ ਜਿੰਨੇ ਵੀ ਸਾਡੇ ਪੜ੍ਹੇ ਲਿਖੇ ਲੋਕ ਹੈ ਜਾਂ ਜੋ ਜੋਤਸ਼ੀਆਂ ਦੇ ਕੋਲ ਜਾਂਦੇ ਆ, ਉਹਨਾਂ ਨੂੰ ਇਸ ਪ੍ਰਤੀ ਸੁਚੇਤ ਹੋ ਕੇ ਇਹਨਾਂ ਵਹਿਮਾਂ ਭਰਮਾਂ ਚੋਂ, ਅੰਧ ਵਿਸ਼ਵਾਸਾਂ ਚੋਂ ਨਿਕਲਣਾ ਚਾਹੀਦਾ, ਤਾਂ ਕਿ ਆਪਾਂ ਜ਼ਿੰਦਗੀ ਦੇ ਰੰਗ ਮਾਣ ਸਕੀਏ, ਜ਼ਿੰਦਗੀ ਨੂੰ ਸਮਝ ਸਕੀਏ।
ਅੱਛਾ, ਤੁਸੀਂ ਇਹ ਵੀ ਜ਼ਿਕਰ ਕਰ ਰਹੇ ਸੀਗੇ ਕੋਈ ਕਾਨੂੰਨ ਵੀ ਇਸ ਸੰਬੰਧੀ ਹੈਗਾ ਤੇ ਪੁਲਿਸ ਨੂੰ ਵੀ ਐਕਟਿਵ ਹੋਣਾ ਚਾਹੀਦਾ। ਹੁਣ ਜੋਤਿਸ਼ ਵਿੱਦਿਆ ਦੇ ਉੱਤੇ ਕਿਸੇ ਜੋਤਸ਼ੀ ਦੇ ਖਿਲਾਫ ਕਿਸ ਤਰ੍ਹਾਂ ਕਾਨੂੰਨੀ ਕਾਰਵਾਈ ਹੋ ਸਕਦੀ ਹੈ?
ਬਿਲਕੁਲ, Drugs and Magic Remedies Act ਹੈਗਾ ਬਈ ਜੇ ਕੋਈ ਜੋਤਸ਼ੀ ਕਿਸੇ ਦੀ ਸਿਹਤ ਦਾ ਇਲਾਜ ਕਰਦਾ, ਨਗਾਂ ਦੇ ਨਾਲ ਇਲਾਜ ਕਰਦਾ, ਜਾਂ ਕੋਈ ਕਹਿੰਦਾ ਕਿ ਮੈਂ ਤੇਰਾ ਉਪਾਅ ਕਰ ਦਿੱਤਾ, ਉਹ ਇਲਾਜ ਕਰਦਾ, ਤਾਂ Drugs and Magic Remedies Act ਦੇ ਤਹਿਤ ਪਰਚਾ ਦਰਜ ਕਰਾਇਆ ਜਾ ਸਕਦਾ। ਦੂਜ ਬਿਲਕੁਲ, ਜੇ ਕੋਈ ਹੇਰਾਫੇਰੀ ਕਰਕੇ ਪੈਸੇ ਲੈ ਗਿਆ, ਉਹਦੇ ਤੇ ਚਾਰ ਸੌ ਵੀਹ ਦਾ ਪਰਚਾ ਦਰਜ ਕਰਾਇਆ ਜਾ ਸਕਦਾ।
ਇਹ ਜੋਤਸ਼ੀ ਦੇ ਖਿਲਾਫ?
ਤੇ ਇਸ ਲਈ ਸਾਡੇ ਲੋਕਾਂ ਨੂੰ ਬੇਖੌਫ ਹੋ ਕੇ, ਨਿਡਰ ਹੋ ਕੇ ਇਸ ਪ੍ਰਤੀ ਸਾਨੂੰ ਅੱਗੇ ਵਧਣਾ ਚਾਹੀਦਾ।
ਬਿਲਕੁਲ, ਤੇ ਅੱਜ ਦੀ ਇਨਫੋਰਮੇਸ਼ਨ ਲਈ ਪਹਿਲਾਂ ਤੁਹਾਨੂੰ ਧੰਨਵਾਦ ਕਹੂੰਗਾ ਤੇ ਉਹਨਾਂ ਲੋਕਾਂ ਨੂੰ ਵੀ, ਜੇ ਤੁਸੀਂ ਇਹ ਸੋਚਦੇ ਹੋ ਕਿ ਜੋਤਿਸ਼ ਵਿੱਦਿਆ ਤੁਹਾਨੂੰ ਪਾਰ ਲਗਾ ਦੇਵੇਗੀ ਤਾਂ ਸ਼ਾਇਦ ਸੋਨੀ ਸਾਹਿਬ ਦੀਆਂ ਗੱਲਾਂ ਨੂੰ ਦੁਬਾਰਾ ਸੁਣਨ ਦੀ ਲੋੜ ਹੈ। ਇਹ ਗੱਲਾਂ ਉਹ ਨੇ ਜੋ ਜਾਣਨੀਆਂ ਬਹੁਤ ਜ਼ਰੂਰੀ ਨੇ। ਹਾਲਾਂਕਿ ਸਾਡੇ ਦੇਸ਼ ਦੇ ਵਿੱਚ ਇੱਕ ਵੱਡਾ ਹਿੱਸਾ ਲੋਕਾਂ ਦਾ ਇਸ ਤਰ੍ਹਾਂ ਦਾ ਹੈ ਜਿਹੜਾ ਇਸ ਵਿੱਦਿਆ ਦੇ ਉੱਤੇ ਪੂਰਾ ਵਿਸ਼ਵਾਸ ਕਰਦਾ ਆ, ਪਰ ਇੱਕ ਨੈਰੇਟਿਵ ਇੱਕ ਇਹ ਵੀ ਹੈਗਾ ਆ ਕਿ ਇੱਕ ਪਾਸੇ ਜੋਤਿਸ਼ ਵਿੱਦਿਆ ਤੇ ਦੂਜੇ ਪਾਸੇ ਸਾਇੰਸ ਵੀ ਮੌਜੂਦ ਹੈ। ਹਾਲਾਂਕਿ ਇਹਨਾਂ ਵਿੱਚੋਂ ਚੁਣਨਾ ਕੀ ਹੈ ਇਹ ਬਖੂਬੀ ਤੁਸੀਂ ਜਾਣਦੇ ਹੋ, ਉਹ ਤੁਸੀਂ ਜਾਣਦੇ ਹੋ ਕਿ ਕਿਸ ਤਰ੍ਹਾਂ ਇਹਨਾਂ ਨੂੰ ਚੁਣਿਆ ਜਾ ਸਕਦਾ। ਹੁਣ ਤੱਕ ਲੋਕ ਬਹੁਤ ਕੁਝ ਕਰਦੇ ਆਏ ਨੇ, ਪਰ ਆਉਣ ਵਾਲਾ ਸਮਾਂ ਕੀ ਕੁਝ ਲਿਆਵੇਗਾ ਔਰ ਖਾਸ ਕਰਕੇ ਇਸ ਫੀਲਡ ਦੇ ਵਿੱਚ, ਕਿਉਂਕਿ ਸ਼ਾਇਦ ਲੋਕਾਂ ਨੂੰ ਇਸ ਬਾਰੇ ਸਮਝਣਾ ਬਹੁਤ ਜ਼ਰੂਰੀ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi.
Subscribe to One India channel and never miss an update.